ਵੀ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਅੰਮ੍ਰਿਤਸਰ ਦੇ ਰਹਿਣ ਵਾਲੇ ਦਮਨ ਮਜੀਠੀਆ ਜੀ, ਜਿਹੜੇ ਕਿ ਜਿਨ੍ਹਾਂ ਦੀ ਉਮਰ ਤਰੇਹਠ ਸਾਲ ਹੋ ਗਈ ਆ, ਪਰ ਅੱਜ ਵੀ ਮੈਂ ਕਹਿੰਦਾ ਵੀ ਜਵਾਨ ਨੇ, ਅੱਜ ਵੀ ਉਹਨਾਂ ਦੀ ਉਨੀ ਕੁ ਪਰਸਨੈਲਿਟੀ ਆ। ਵੱਡੇ ਵੱਡੇ ਲੋਕ ਆ ਕੇ ਇਹਨਾਂ ਨਾਲ ਫੋਟੋਆਂ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ। ਤਰੇਹਠ ਸਾਲ ਉਮਰ ਬੜੀ ਵੱਡੀ ਹੁੰਦੀ ਆ, ਪਰ ਅੱਜ ਵੀ ਤੁਹਾਡੀ ਉਮਰ ਵੇਖ ਕੇ ਮੈਨੂੰ ਜਿਵੇਂ ਗੱਲ ਕੀਤੀ ਵੀ ਅੱਜ ਵੀ ਤੁਸੀਂ ਜਵਾਨ ਲੱਗਦੇ ਹੋ, ਇੰਨੇ ਫਿੱਟ ਲੱਗ ਰਹੇ ਹੋ, ਤੁਹਾਡੀ ਸਿਹਤ ਦਾ ਕੀ ਰਾਜ਼ ਹੈ?
ਮੈਨੂੰ ਬੜਾ ਬੁੱਢਾ ਲਫ਼ਜ਼ ਨਾ ਵਰਤਿਓ, ਮੈਨੂੰ ਤੁਸੀਂ ਏਜਡ ਨੌਜਵਾਨ ਕਹਿ ਸਕਦੇ ਹੋ। ਦੋ ਹਜ਼ਾਰ ਬਾਈ ਵਿੱਚ ਜਦੋਂ ਮੇਰੀ ਉਮਰ ਸੱਠ ਸਾਲ ਸੀ, ਮੇਰਾ ਕਾਰ ਐਕਸੀਡੈਂਟ ਹੋ ਗਿਆ ਸੀ। ਮੈਨੂੰ ਕਾਫੀ ਇੰਜਰੀਜ਼ ਹੋਈਆਂ ਸਨ ਅਤੇ ਹਿੱਪ ਇੰਜਰੀ ਹੋਣ ਕਰਕੇ ਮੈਨੂੰ ਡਾਕਟਰਸ ਤੇ ਦੋ ਕਹਿੰਦੇ ਸਨ ਵੀ ਸ਼ਾਇਦ ਤੁਹਾਡਾ ਚੱਲਣਾ ਹੁਣ ਅਗਾਂਹ ਮੁਸ਼ਕਲ ਹੋ ਜਾਊਗਾ, ਲੇਕਿਨ ਉਸ ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਕੋਈ ਜ਼ਿੰਦਗੀ ਦਾ ਮੋੜ ਲਿਖਿਆ ਸੀ, ਉਹ ਮੋੜ ਐਸਾ ਮੁੜਿਆ ਕਿ ਮੈਂ ਠੀਕ ਵੀ ਹੋਇਆ। ਚੱਲਣਾ ਕੀ ਸੀ, ਮੈਂ ਧ- ਧਰਤੀ ਦੇ ਉੱਤੇ, ਮੈਂ ਤਾਂ ਮਾਡਲਿੰਗ ਵਿੱਚ ਜਾ ਕੇ ਅਤੇ ਰੈਂਪ 'ਤੇ ਚੱਲਣਾ ਸ਼ੁਰੂ ਕਰ ਦਿੱਤਾ। ਅਤੇ ਮੈਂ ਕਹਿ ਤਾਂ ਨਹੀਂ ਸਕਦਾ, ਪਰ ਚਲੋ ਫਿਰ ਵੀ ਮੈਂ ਇਸ ਗੱਲ ਨੂੰ ਕਹਿੰਦਾ ਵੀ ਸ਼ਾਇਦ ਉਹ ਐਕਸੀਡੈਂਟ ਹੀ ਮੇਰੇ ਵਾਸਤੇ ਲੱਕੀ ਸੀ ਕਿ ਮੇਰੀ ਉਹਨੇ ਜ਼ਿੰਦਗੀ ਦੀ ਮੁਹਾਰ ਬਦਲ ਬਦਲਣੀ ਸੀ ਅਤੇ ਮੈਂ ਇਸ ਲਾਈਨ 'ਚ ਆ ਗਿਆ।
ਅਸੀਂ ਦੇਖਿਆ ਤੁਸੀਂ ਨਾਲ ਜਿੰਮ ਵਗੈਰਾ ਵੀ ਕਰਦੇ ਹੋ, ਤੁਸੀਂ ਆਪਣੀ ਸਿਹਤ ਵੀ ਬਰ- ਬਰਕਰਾਰ ਰੱਖਦੇ ਹੋ। ਅ, ਕਿਸ ਤਰ੍ਹਾਂ ਸਾਰਾ ਮੇਨਟੇਨ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਤਰੇਹਠ ਸਾਲ ਦੀ ਉਮਰ ਵਿੱਚ ਇਸ ਤਰ੍ਹਾਂ ਆਪਣੇ ਆਪ ਨੂੰ ਫਿੱਟ ਰੱਖਣਾ ਬੜੀ ਵੱਡੀ ਮਿਸਾਲ ਦੀ ਗੱਲ ਹੈ।
ਕੋਈ ਮੈਂ ਬਾਜ਼ਾਰ ਦੀਆਂ ਚੀਜ਼ਾਂ ਛੇਤੀ ਨਹੀਂ ਖਾਂਦਾ, ਮੈਂ ਬਹੁਤ ਕੋਈ ਤਲੀਆਂ ਚੀਜ਼ਾਂ, ਦੂਜੀਆਂ ਚੀਜ਼ਾਂ ਬਹੁਤ ਪਰਹੇਜ਼ ਕਰਦਾ। ਪਰ ਜੇ ਬਾਈ ਚਾਂਸ ਕਿਤੇ ਮੈਨੂੰ ਲੱਗੇ ਵੀ ਕਿਤੇ ਕੋਈ ਮੈਂ ਮੈਰਿਜ ਅਟੈਂਡ ਕੀਤੀ ਜਾਂ ਕਿਤੇ ਗਿਆ ਅਤੇ ਮੇਰਾ ਕੋਈ ਇੱਕ ਕਿਲੋ ਵਜ਼ਨ ਘੱਟ ਗਿਆ, ਵੱਧ ਗਿਆ, ਅਤੇ ਮੈਂ ਚਾਰ ਪੰਜ ਦਿਨ ਲਈ ਹਾਈ ਅਲਰਟ 'ਤੇ ਹੋ ਜਾਂਦਾ ਜੀ। ਅਤੇ ਮੈਂ ਖੁਸ਼ੀ ਮਹਿਸੂਸ ਕਰਦਾ ਜਦੋਂ ਮੈਨੂੰ ਉਹ ਵਾਕਈ ਏਜ ਨੌਜਵਾਨ ਸਮਝ ਕੇ ਮੈਨੂੰ ਮਾਡਲ ਸੀਨੀਅਰ ਗਿਣਦੇ ਆ। ਜ਼ਿੰਦਗੀ ਦਾ ਇੱਕ ਮੋਟਿਵ ਆ ਕਿ ਮੈਂ ਚਾਹੇ ਉਹ ਬਾਲੀਵੁੱਡ ਦੀ ਫਿਲਮ ਲਾਈਨ ਹੋਵੇ, ਚਾਹੇ ਮਾਡਲਿੰਗ ਹੋਵੇ, ਉਹਦੇ ਵਿੱਚ ਇੱਕ ਸਕਸੈਸਫੁਲ ਐਕਟਰ ਦੇ ਤੌਰ 'ਤੇ ਕੰਮ ਕਰਨਾ ਚਾਹੂੰਗਾ ਅਤੇ ਕਾਮਯਾਬ ਹੋਣਾ ਚਾਹੂੰਗਾ।
ਤੁਸੀਂ ਇੱਕ ਵਾਕਿਆ ਸੁਣਾਇਆ ਸੀ ਮੈਨੂੰ ਵੀ ਤੁਹਾਨੂੰ ਇੱਕ ਔਰਤ ਨੇ ਆ ਕੇ ਕਿਹਾ ਵੀ ਤੁਹਾਡੇ ਵਰਗਾ ਮੇਰਾ ਹਸਬੈਂਡ ਹੋਣਾ ਚਾਹੀਦਾ।
ਮਾੜੇ ਦੌਰ 'ਚ ਜਦੋਂ ਮੈਂ ਮਾਡਲਿੰਗ ਵੀ ਸ਼ੁਰੂ ਕੀਤੀ ਤਾਂ ਉਦੋਂ ਵੀ ਮੈਨੂੰ ਟਿੱਚਰਾਂ ਕਰਦੇ ਸੀ ਵੀ ਤੂੰ ਕਿੱਧਰ ਧੱਕੇ ਖਾਂਦਾ ਫਿਰਦਾ, ਆਪਣੀ ਉਮਰ ਵੱਲ ਧਿਆਨ ਕਰ। ਅਤੇ ਲੇਕਿਨ ਮੈਂ ਨਾ ਪਿੱਛੇ ਪੈਰ ਪੁੱਟਿਆ ਜੀ, ਮੈਂ ਆਪਣੇ ਕਾਮਯਾਬੀ ਵੱਲ ਵੱਧਦਾ ਗਿਆ। ਅੱਖਾਂ ਮੀਟ ਕੇ ਇੱਕ ਨਿ- ਨਿਸ਼ਾਨਾ ਰੱਖਿਆ ਵੀ ਕਾਮਯਾਬੀ, ਕਾਮਯਾਬੀ, ਕਾਮਯਾਬੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਅੱਜ ਤੁਹਾਨੂੰ ਜਿਸ ਸ਼ਖਸ ਨਾਲ ਮਿਲਾਵਾਂਗੇ, ਉਹਨਾਂ ਤੇ ਇਹ ਲਾਈਨਾਂ ਜ਼ਰੂਰ ਢੱਕਦੀਆਂ ਨੇ, ਖਾਸ ਕਰਕੇ ਜਿਹੜੀਆਂ ਸਾਡੇ ਗੁਰਦਾਸ ਮਾਨ ਸਾਹਿਬ ਨੇ ਬੋਲੀਆਂ ਨੇ ਵੀ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਜੀ ਹਾਂ, ਮੈਂ ਇਹ ਗੱਲ ਕਰ ਰਿਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਦਮਨ ਮਜੀਠੀਆ ਜੀ, ਜਿਹੜੇ ਕਿ ਜਿਨ੍ਹਾਂ ਦੀ ਉਮਰ ਤਰੇਹਠ ਸਾਲ ਹੋ ਗਈ ਆ, ਪਰ ਅੱਜ ਵੀ ਮੈਂ ਕਹਿੰਦਾ ਵੀ ਜਵਾਨ ਨੇ, ਅੱਜ ਵੀ ਉਹਨਾਂ ਦੀ ਉਨੀ ਕੁ ਪਰਸਨੈਲਿਟੀ ਆ। ਵੱਡੇ ਵੱਡੇ ਲੋਕ ਆ ਕੇ ਇਹਨਾਂ ਨਾਲ ਫੋਟੋਆਂ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ। ਇੱਕ ਮਾਡਲ ਦੇ ਰੂਪ ਵਿੱਚ ਜਿਹੜੇ ਕਿ ਦਮਨ ਮਜੀਠੀਆ ਜੀ ਆਏ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ, ਪੁੱਛਾਂਗੇ ਕਦੋਂ ਦਾ ਇਹਨਾਂ ਨੇ ਜਿਹੜਾ ਇੱਕ ਮਾਡਲਿੰਗ ਵੱਲ ਆਏ ਨੇ ਅਤੇ ਖਾਸ ਕਰਕੇ ਜਿਹੜਾ ਉਹਨਾਂ ਲਈ ਸਿਹਤ ਦਾ ਰਾਜ ਆ, ਉਮਰ ਦਾ ਰਾਜ ਆ, ਇਹ ਕਿਸ ਤਰ੍ਹਾਂ ਜਿਹੜਾ ਬਰਕਰਾਰ ਆ। ਦਮਨ ਮਜੀਠੀਆ ਸਾਡੇ ਨਾਲ ਨੇ। ਦਮਨ ਜੀ, ਬਹੁਤ ਬਹੁਤ ਧੰਨਵਾਦ ਜੀ, ਅ, ਸਾਡੇ punjabi lok channel ਤੁਹਾਡਾ ਸਵਾਗਤ।
ਗਰੇਵਾਲ ਜੀ, ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਦਮਨ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੀ ਇਹੋ ਆ, ਤੁਹਾਡੀ ਸਿਹਤ ਦਾ, ਤੁਹਾਡੀ ਉਮਰ ਦਾ ਕੀ ਰਾਜ ਹੈ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ। ਜਿਵੇਂ ਅਸੀਂ ਗੱਲ ਕੀਤੀ ਵੀ ਤਰੇਹਠ ਸਾਲ ਉਮਰ ਬੜੀ ਵੱਡੀ ਹੁੰਦੀ ਆ, ਪਰ ਅੱਜ ਵੀ ਤੁਹਾਡੀ ਉਮਰ ਵੇਖ ਕੇ ਮੈਨੂੰ ਜਿਵੇਂ ਗੱਲ ਕੀਤੀ ਵੀ ਅੱਜ ਵੀ ਤੁਸੀਂ ਜਵਾਨ ਲੱਗਦੇ ਹੋ, ਇੰਨੇ ਫਿੱਟ ਲੱਗ ਰਹੇ ਹੋ, ਤੁਹਾਡੀ ਸਿਹਤ ਦਾ ਕੀ ਰਾਜ ਹੈ ਜੀ?
ਸਿਹਤ ਦਾ ਤਾਂ ਇਹ ਹੈ ਜੀ, ਅੱਜ ਕੱਲ੍ਹ ਲੋਕ ਸੱਠ ਸਾਲ ਦੀ ਉਮਰ ਤੋਂ ਟੱਪ ਕੇ ਉਹਨਾਂ ਦੇ ਮਨ 'ਚ ਇਹੋ ਹੁੰਦਾ ਵੀ ਅਸੀਂ ਘਰ ਦੇ ਵਿੱਚ ਹੀ ਕੈਦ ਹੋ ਜਾਈਏ, ਉੱਠਿਆ, ਖਾਧਾ ਪੀਤਾ ਅਤੇ ਸੌਂ ਗਏ। ਅਤੇ ਬੱਚੇ ਆਪਣੀਆਂ ਥਾਵਾਂ 'ਤੇ, ਸਾਰੇ ਘਰਾਂ ਦੇ ਤਕਰੀਬਨ ਅੱਜ ਕੱਲ੍ਹ ਆਪੋ ਆਪਣੀ ਥਾਂ 'ਤੇ ਪੜ੍ਹਾਈ ਕਰਕੇ ਸੈਟਲ ਨੇ ਅਤੇ ਮਾਂ ਬਾਪ ਜਿਹੜੇ ਉਹ ਇਕੱਲੇ ਰਹਿੰਦੇ ਆ। ਹਰ ਘਰ ਦੀ ਇਹੋ ਕਹਾਣੀ ਆ। ਅਤੇ ਮੇਰਾ ਦੋ ਹਜ਼ਾਰ ਬਾਈ ਵਿੱਚ ਜਦੋਂ ਮੇਰੀ ਉਮਰ ਸੱਠ ਸਾਲ ਸੀ, ਮੇਰਾ ਕਾਰ ਐਕਸੀਡੈਂਟ ਹੋ ਗਿਆ ਸੀ। ਮੈਨੂੰ ਕਾਫੀ ਇੰਜਰੀਜ਼ ਹੋਈਆਂ ਸਨ ਅਤੇ ਹਿੱਪ ਇੰਜਰੀ ਹੋਣ ਕਰਕੇ ਮੈਨੂੰ ਡਾਕਟਰਸ ਤੇ ਦੋ ਕਹਿੰਦੇ ਸਨ ਵੀ ਸ਼ਾਇਦ ਤੁਹਾਡਾ ਚੱਲਣਾ ਹੁਣ ਅਗਾਂਹ ਮੁਸ਼ਕਲ ਹੋ ਜਾਊਗਾ। ਲੇਕਿਨ ਉਸ ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਕੋਈ ਜ਼ਿੰਦਗੀ ਦਾ ਮੋੜ ਲਿਖਿਆ ਸੀ, ਉਹ ਮੋੜ ਐਸਾ ਮੁੜਿਆ ਕਿ ਮੈਂ ਠੀਕ ਵੀ ਹੋਇਆ। ਚੱਲਣਾ ਕੀ ਸੀ ਮੈਂ ਧ ਧਰਤੀ ਦੇ ਉੱਤੇ, ਮੈਂ ਤਾਂ ਮਾਡਲਿੰਗ ਵਿੱਚ ਜਾ ਕੇ ਅਤੇ ਰੈਂਪ 'ਤੇ ਚੱਲਣਾ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਮੇਰੇ ਇੱਕ ਦੋਸਤ ਸੀ ਅਦਨਾਨ ਅਲੀ ਖਾਨ, ਉਹਨਾਂ ਨੇ ਮੈਨੂੰ ਇੰਸਪਾਇਰ ਕੀਤਾ ਵੀ ਜੇ ਤੁਸੀਂ ਮਾਡਲਿੰਗ 'ਚ ਇੰਟਰਸਟ ਹੋ ਤਾਂ ਤੁਸੀਂ ਮੇਰੇ ਨਾਲ ਚੱਲੋ। ਅਤੇ ਮੈਂ ਉਹਦੇ ਨਾਲ ਜਾ ਕੇ ਫਿਰ ਮੈਂ ਇੱਕ ਸਕਸੈਸਫੁਲ ਮਾਡਲਿੰਗ ਕੀਤੀ ਅਤੇ as a show stopper, show opener, jury ਜੱਜ ਦੇ ਤੌਰ 'ਤੇ ਮੈਂ ਕਾਫੀ ਰੋਲ ਕੀਤੇ ਆ ਅਤੇ ਕਾਫੀ ਜ਼ਿਆਦਾ ਸ਼ੋਅ ਜਿਨ੍ਹਾਂ ਵਿੱਚ ਦਿੱਲੀ, ਨੋਇਡਾ, ਲੁਧਿਆਣਾ, ਆਪਣਾ ਦੇਹਰਾਦੂਨ ਦੇਹਰਾਦੂਨ ਮੈਂ ਕਾਫੀ ਜ਼ਿਆਦਾ ਸ਼ੋਅ ਕੀਤੇ ਨੇ। ਅਤੇ ਉੱਥੇ ਇੱਕ ਦੋ ਜਿਹੜੇ ਕਲੈਕਸ਼ਨਸ ਨੇ, ਡਰੈਸਿਸ ਕਲੈਕਸ਼ਨਸ ਨੇ, ਉਹਨਾਂ ਦਾ ਬ੍ਰੈਂਡ ਅੰਬੈਸਡਰ ਤੌਰ 'ਤੇ ਵੀ ਕੰਮ ਕੀਤਾ।
ਤੇ ਮੈਨੂੰ ਇਸ ਤੋਂ ਦਮਨ ਮਜੀਠੀਆ ਦੇ ਵਿੱਚ ਤੁਸੀਂ ਦੱਸ ਰਹੇ ਹੋ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਸੀ, ਐਕਸੀਡੈਂਟ ਐਡਾ ਐਡਾ ਭਿਆਨਕ ਸੀ ਵੀ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ ਵੀ ਪਤਾ ਨਹੀਂ ਤੁਸੀਂ ਚੱਲ ਪਾਣਾ ਨਹੀਂ ਚੱਲ ਪਾਣਾ। ਉਸ ਹਾਲਾਤਾਂ ਵਿੱਚ, ਉਸ ਸਮੇਂ ਵਿੱਚ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੁਹਾਡੇ ਤੇ ਕੀ ਬੀਤੀ ਸੀ ਕਿ ਵਾਕਿਆ ਤੁਹਾਨੂੰ ਲੱਗਦਾ ਸੀ ਵੀ ਹੁਣ ਜਿਹੜੀ ਬਾਕੀ ਦੀ ਉਮਰ ਆ, ਬਾਕੀ ਦੀ ਜ਼ਿੰਦਗੀ ਆ, ਉਹ ਸਾਰੀ ਲੱਗਦਾ ਮੰਜੇ ਤੇ ਪੈ ਕੇ ਲੰਘਣੀ ਆ? ਤੁਹਾਡਾ ਉਸ ਹਾਲਾਤ ਕੀ ਸੀ ਤੁਹਾਡੇ ਉਸ?
ਸੱਤ ਅੱਠ ਮਹੀਨੇ ਤੇ ਗਰੇਵਾਲ ਸਾਹਿਬ ਮੈਂ ਵੀ ਦਿਲ ਛੱਡ ਚੁੱਕਾ ਸਾਂ ਕਿ ਸ਼ਾਇਦ ਕਿਤੇ ਉਹ ਗੱਲ ਨਾ ਹੋ ਜਾਏ ਵੀ ਸੱਠਾਂ ਸਾਲਾਂ ਬਾਅਦ ਚੂਲੇ ਵਿੱਚ ਸੱਟ ਲੱਗ ਜਾਏ, ਬੰਦਾ ਤੁਰ ਨਹੀਂ ਸਕਦਾ। ਲੇਕਿਨ ਉਸ ਵਾਹਿਗੁਰੂ ਦੀ ਕਿਰਪਾ ਰਹੀ ਅਤੇ ਮੈਂ ਠੀਕ ਠਾਕ ਹੋ ਗਿਆ ਅਤੇ ਮਾਡਲਿੰਗ ਦੀ ਲਾਈਨ ਵੱਲ ਸਗੋਂ ਮੇਰੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਮੁੜ ਗਿਆ ਉਸ ਐਕਸੀਡੈਂਟ ਤੋਂ ਬਾਅਦ। ਅਤੇ ਮੈਂ ਕਹਿ ਤਾਂ ਨਹੀਂ ਸਕਦਾ, ਪਰ ਚਲੋ ਫਿਰ ਵੀ ਮੈਂ ਇਸ ਗੱਲ ਨੂੰ ਕਹਿੰਦਾ ਵੀ ਸ਼ਾਇਦ ਉਹ ਐਕਸੀਡੈਂਟ ਹੀ ਮੇਰੇ ਵਾਸਤੇ ਲੱਕੀ ਸੀ ਕਿ ਮੇਰੀ ਉਹਨੇ ਜ਼ਿੰਦਗੀ ਦੀ ਮੁਹਾਰ ਬਦਲ ਬਦਲਣੀ ਸੀ ਅਤੇ ਮੈਂ ਇਸ ਲਾਈਨ 'ਚ ਆ ਗਿਆ। ਇਸ ਲਾਈਨ 'ਤੇ ਚੱਲਦੇ ਚੱਲਦੇ ਫਿਰ ਮੇਰਾ ਰੁਝਾਨ ਜਿਹੜਾ ਉਹ ਹੌਲੀ ਹੌਲੀ ਜੁੜਦਾ ਗਿਆ। ਮੇਰੇ ਸੱਜਣ ਮਿੱਤਰ ਕੋਈ ਐਸੇ ਸੀ ਜਿਨ੍ਹਾਂ ਮੇਰੀ ਕੋਈ ਹੈਲਪ ਕੀਤੀ ਅਤੇ ਮੈਂ ਫਿਲਮ ਲਾਈਨ ਵਾਲੇ ਬੰਨੇ ਆਪਣਾ ਪਾਸਾ ਪਲਟ ਲਿਆ।
ਅਸੀਂ ਦੇਖਿਆ ਤੁਸੀਂ ਨਾਲ ਜਿੰਮ ਵਗੈਰਾ ਵੀ ਕਰਦੇ ਹੋ, ਤੁਸੀਂ ਆਪਣੀ ਸਿਹਤ ਵੀ ਬਰ ਬਰਕਰਾਰ ਰੱਖਦੇ ਹੋ। ਅ, ਕਿਸ ਤਰ੍ਹਾਂ ਸਾਰਾ ਮੇਨਟੇਨ ਕਰਦੇ ਹੋ, ਕਿ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਕਿਉਂਕਿ ਤਰੇਹਠ ਸਾਲ ਦੀ ਉਮਰ ਵਿੱਚ ਇਸ ਤਰ੍ਹਾਂ ਆਪਣੇ ਆਪ ਨੂੰ ਫਿੱਟ ਰੱਖਣਾ ਬੜੀ ਵੱਡੀ ਮਿਸਾਲ ਦੀ ਗੱਲ ਹੈ। ਅਸੀਂ ਦੇਖਿਆ ਇੱਥੇ ਦੇ ਤੀਹ ਤੀਹ ਚਾਲੀ ਚਾਲੀ ਸਾਲ ਦੇ ਉ- ਮੁੰਡੇ ਨੇ ਜਾਂ ਨੌਜਵਾਨ ਨੇ, ਉਹ ਆਪਣੇ ਆਪ ਨੂੰ ਫਿੱਟ ਨਹੀਂ ਰੱਖ ਪਾਉਂਦੇ, ਪਰ ਤੁਸੀਂ ਤਰੇਹਠ ਸਾਲ ਦੀ ਉਮਰ ਵਿੱਚ ਆਪਣਾ ਫਿੱਟ ਰੱਖਦੇ ਹੋ ਆਪਣੇ ਆਪ ਨੂੰ। ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਵੀ ਸਵੇਰ ਦੀ ਕੀ ਜਿਹੜੀ ਤੁਹਾਡੀ ਪ੍ਰਕਿਰਿਆ ਵਾ, ਸਵੇਰੇ ਕਿੰਨੇ ਵਜੇ ਉੱਠਦੇ ਹੋ ਤੇ ਤੁਹਾਡਾ ਡਾਈਟ ਪਲਾਨ ਕੀ ਹੈਗਾ ਸਵੇਰ ਦਾ?
ਗਰੇਵਾਲ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ ਦਾ ਮੈਂ ਇਸ ਲਾਈਨ 'ਚ ਆਇਆ, ਇਸ ਗੱਲ ਦਾ ਮੈਨੂੰ ਸਭ ਤੋਂ ਵੱਡਾ ਬੈਨੀਫਿਟ ਇਹੋ ਹੋਇਆ ਕਿ ਮੈਨੂੰ ਆਪਣੀ ਹੈਲਥ ਕੌਂਸ਼ੀਅਸਨੈਸ ਆ ਗਈ। ਮੈਂ ਉਸ ਤੋਂ ਬਾਅਦ ਡੇਲੀ ਪੰਜ ਕਿਲੋਮੀਟਰ ਸੈਰ ਕਰਦਾ ਜੀ, ਜਿਹਦਾ ਕੋਈ ਮੈਂ ਨਾਗਾ ਨਹੀਂ ਪਾਉਂਦਾ। ਇਸ ਤੋਂ ਇਲਾਵਾ ਮੈਂ ਕਮ ਸੇ ਕਮ ਇੱਕ ਘੰਟਾ ਜਿੰਮ ਵਿੱਚ ਲਗਾਉਣਾ ਜੀ, ਅਤੇ ਮੇਰਾ ਦਸ ਕੁ ਮਹੀਨਿਆਂ ਦੇ ਵਿੱਚ ਵਿੱਚ ਮੇਰਾ ਨੌ ਕਿਲੋ ਵਜਨ ਮੈਂ ਆਪਣਾ ਉਡਾਇਆ ਜੀ। ਜਿਹੜਾ ਮੇਰਾ ਪਹਿਲਾਂ ਜਿੱਦਾਂ ਮੇਰੀ ਬੋਡੀ ਸੀ, ਉਹਨੂੰ ਮੈਂ ਹੈਲਥ ਕੌਂਸ਼ੀਅਸ ਹੋ ਗਿਆ, ਮੈਂ ਆਪਣਾ ਮੇਨਟੇਨ ਕਰਦਾ। ਅੱਜ ਦੀ ਤਰੀਕ ਵਿੱਚ ਵੀ ਜੇ ਕਿਸੇ ਵੇਲੇ ਮੇਰੀ ਡਾਈਟਿੰਗ ਕੋਈ ਫਰਕ ਆ ਜੇ, ਹਾਲਾਂਕਿ ਮੈਂ ਡਾਈਟ ਦੇ ਬਾਬਤ ਬਹੁਤ ਕੌਂਸ਼ੀਅਸ ਹਾਂ, ਕੋਈ ਮੈਂ ਬਾਜ਼ਾਰ ਦੀਆਂ ਚੀਜ਼ਾਂ ਛੇਤੀ ਨਹੀਂ ਖਾਂਦਾ, ਮੈਂ ਬਹੁਤ ਕੋਈ ਤਲੀਆਂ ਚੀਜ਼ਾਂ, ਦੂਜੀਆਂ ਚੀਜ਼ਾਂ ਬਹੁਤ ਪਰਹੇਜ਼ ਕਰਦਾ। ਪਰ ਜੇ ਬਾਈ ਚਾਂਸ ਕਿਤੇ ਮੈਨੂੰ ਲੱਗੇ ਵੀ ਕਿਤੇ ਕੋਈ ਮੈਂ ਮੈਰਿਜ ਅਟੈਂਡ ਕੀਤੀ ਜਾਂ ਕਿਤੇ ਗਿਆ ਅਤੇ ਮੇਰਾ ਕੋਈ ਇੱਕ ਕਿਲੋ ਵਜਨ ਘੱਟ ਗਿਆ, ਵੱਧ ਗਿਆ, ਅਤੇ ਮੈਂ ਚਾਰ ਪੰਜ ਦਿਨ ਲਈ ਹਾਈ ਅਲਰਟ 'ਤੇ ਹੋ ਜਾਂਦਾ ਜੀ। ਜਿੱਦਾਂ ਕੋਈ ਡਿਪਾਰਟਮੈਂਟ ਕਰਦਾ ਨਾ ਜੀ, ਮੇਰੇ ਆਹ ਨੁਕਸਾਨ ਹੋਇਆ ਤਾਂ ਹਾਈ ਅਲਰਟ, ਮੈਂ ਆਪਣਾ ਹਾਈ ਅਲਰਟ 'ਤੇ ਲਾ ਦਿੰਦਾ, ਆਪਣੇ ਖਾਣ ਪੀਣ 'ਤੇ ਬਹੁਤ ਜ਼ਿਆਦਾ ਕੰਟਰੋਲ ਕਰਦਾ ਪੈਂਦਾ ਜੀ।
ਠੀਕ।
ਅਤੇ ਐਕਸਰਸਾਈਜ਼ ਜਿਹੜੀ ਉਹਦਾ ਮੈਂ ਨਾਗਾ ਨਹੀਂ ਪਾਉਂਦਾ ਜੀ, ਨਾ ਸੈਰ ਦਾ ਅਤੇ ਨਾ ਐਕਸਰਸਾਈਜ਼ ਦਾ।
ਤੇ ਮੈਨੂੰ ਇਸ ਵੀ ਦਮਨ ਮਜੀਠੀਆ ਇਸ ਦੇਖਿਆ, ਤੁਹਾਡੀਆਂ ਪੁਰਾਣੀਆਂ ਫੋਟੋਆਂ ਵੀ ਦੇਖੀਆਂ ਤੁਹਾਡੀਆਂ, ਜਿਸ ਵਿੱਚ ਤੁਸੀਂ ਪੱਗ ਬੰਨ੍ਹਦੇ ਸੀ, ਤੁਹਾਡਾ ਚਿਹਰੇ ਜਾਂ ਤੁਹਾਡੇ ਸਰੀਰ ਦਾ ਹਾਵ ਭਾਵ ਬਹੁਤ ਫਰਕ ਸੀ ਇੱਕਦਮ, ਪਰ ਉਸ ਤੋਂ ਬਾਅਦ ਇੱਕਦਮ ਬਦਲਾਵ ਆ ਗਿਆ ਤੁਹਾਡੇ ਵਿੱਚ, ਤੁਸੀਂ ਇੱਕ ਮਾਡਲ ਦੇ ਰੂਪ ਵਿੱਚ ਸਾਹਮਣੇ ਆਏ ਹੋ। ਪਹਿਲੇ ਦਾ ਜ਼ਿੰਦਗੀ ਵਧੀਆ ਸੀ ਕਿ ਜਾਂ ਹੁਣ ਦੀ ਜ਼ਿੰਦਗੀ ਵਧੀਆ ਤੁਹਾਡੀ?
ਜ਼ਿੰਦਗੀ ਦੇ ਜਿਹੜੀ ਵਾਹਿਗੁਰੂ ਦੀ ਬਖਸ਼ੀ ਉਹ ਕਦੀ ਵੀ ਮਾੜੀ ਨਹੀਂ ਹੁੰਦੀ ਜੀ। ਇਹ ਤਾਂ ਵਾਹਿਗੁਰੂ ਜੀ ਦਾ ਇੱਕ ਮੋੜ ਦੇਣਾ ਜ਼ਿੰਦਗੀ ਨੂੰ, ਦੂਜੇ ਬੰਨੇ ਮੋੜ ਦੇਣਾ, ਜਿਹੜੇ ਪਾਸੇ ਮੈਂ ਕਦੀ ਸੋਚਿਆ ਨਹੀਂ ਸੀ ਉਸ ਰਸਤੇ 'ਤੇ ਪਾ ਦੇਣਾ। ਮੈਂ ਹਰ ਚੀਜ਼ ਦਾ, ਪਹਿਲੀ ਜ਼ਿੰਦਗੀ ਦਾ ਵੀ ਅਤੇ ਹੁਣ ਦੀ ਜ਼ਿੰਦਗੀ ਦਾ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹਾਂ ਜੀ।
ਖਾਸ ਕਰਕੇ ਦਮਨ ਮਜੀਠੀਆ ਇਸ ਦੇਖਿਆ ਵੀ ਖਾਸ ਕਰਕੇ ਜਦੋਂ ਲੋਕ ਪੰਜਾਹ ਦੇ ਕਰੀਬ ਜਾਂਦੇ ਨੇ, ਪੰਜਾਹ ਪਚਵੰਜਾ ਜਾਂਦੇ ਨੇ, ਲੋਕਾਂ ਦੇ ਕਿਤੇ ਗੋਡੇ ਦਰਦ, ਕਿਤੇ ਲੋਕਾਂ ਦੇ ਗਿੱਟੇ ਦਰਦ, ਖਾਸ ਕਰਕੇ ਲੋਕ ਦਵਾਈਆਂ ਵਾਲੇ ਪਾਸੇ ਤੁਰ ਪੈਂਦੇ ਨੇ, ਹਸਪਤਾਲ ਦੇ ਪਾਸੇ ਤੁਰ ਪੈਂਦੇ ਹੋ। ਪਰ ਚਲੋ ਲੱਕੀ ਹੋ ਤੁਸੀਂ, ਅਸੀਂ ਕਹਿੰਦੇ ਪ੍ਰਮਾਤਮਾ ਤੁਹਾਡੀ ਉਮਰ ਹੋਰ ਲੰਮੀ ਕਰੇ, ਵਧੀਆ ਤੁਸੀਂ ਸਾਹਮਣੇ ਆਓ, ਲੋਕਾਂ ਦੇ ਵਿੱਚ ਵਿਚਰ ਕੇ ਆਓ। ਕਿ ਲੱਗਦਾ ਨਹੀਂ ਤੁਸੀਂ ਇੱਕ ਸੇਧ ਬਣ ਗਏ ਹੋ, ਲੋਕਾਂ ਵਾਸਤੇ ਮਿਸਾਲ ਬਣ ਗਏ ਹੋ, ਜਿਹੜੇ ਲੋਕ ਆਪਣੀ ਜ਼ਿੰਦਗੀ ਤੋਂ ਥੱਕ ਹਾਰ ਜਾਂਦੇ ਨੇ, ਖਤਮ ਹੋ ਜਾਂਦੇ, ਲੋਕ ਕਹਿੰਦੇ ਯਾਰ ਰੱਬਾ ਚੁੱਕ ਲੈ ਸਾਨੂੰ, ਹੁਣ ਸਾਡੇ ਤੋਂ ਬਗੈਰ ਕੁਛ ਨਹੀਂ ਆ। ਕੀ ਲੱਗਦਾ ਕਿ ਜ਼ਿੰਦਗੀ ਨੂੰ ਬੰਦੇ ਦੇ ਹੱਥ ਵੱਸ ਹੁੰਦਾ, ਜ਼ਿੰਦਗੀ ਨੂੰ ਬਣਾਉਣਾ, ਜ਼ਿੰਦਗੀ ਨੂੰ ਵਿਗਾੜਨਾ ਬੰਦੇ ਦੇ ਹੱਥ ਵੱਸ ਹੁੰਦਾ?
ਇਸ ਲਾਈਨ 'ਚ ਆਉਣ ਤੋਂ ਪਹਿਲਾਂ ਮੈਂ ਸੋਚਦਾ ਸਾਂ ਜੀ ਕਿ ਮੈਂ ਬੁਢਾਪੇ ਵੱਲ ਵੱਧ ਰਿਹਾ, ਲੇਕਿਨ ਅੱਜ ਮੇਰੇ ਕੋਲ ਇੱਕ ਦੋ ਮੌਕੇ ਆਏ ਜਿੱਥੇ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਕ ਏਜਡ ਮਾਡਲ ਆਏ ਨੇ ਜਿਹੜੇ ਬੁਢਾਪੇ ਵਿੱਚ ਪੈਰ ਰੱਖ ਰਹੇ ਨੇ, ਅਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ, ਮੈਨੂੰ ਬੁ ਬੁੱਢਾ ਲਫ਼ਜ਼ ਨਾ ਵਰਤਿਓ, ਮੈਨੂੰ ਤੁਸੀਂ ਏਜਡ ਨੌਜਵਾਨ ਕਹਿ ਸਕਦੇ ਹੋ। ਅਤੇ ਮੈਂ ਖੁਸ਼ੀ ਮਹਿਸੂਸ ਕਰਦਾ ਜਦੋਂ ਮੈਨੂੰ ਉਹ ਵਾਕਈ ਏਜ ਨੌਜਵਾਨ ਸਮਝ ਕੇ ਮੈਨੂੰ ਮਾਡਲ ਸੀਨੀਅਰ ਗਿਣਦੇ ਆ। ਜਦੋਂ ਮੈਂ ਪਹਿਲੀ ਵਾਰ ਮਾਡਲਿੰਗ ਕਰਨ ਗਿਆ ਸੀ ਅਤੇ ਉੱਥੇ ਜਿਹੜੇ ਯੰਗ ਟੀਨੇਜਰਸ ਲੜਕੇ ਲੜਕੀਆਂ ਆਏ ਸੀ, ਉਹਨਾਂ ਨੂੰ ਡਿਜ਼ਾਈਨਰ ਨੇ ਦੱਸਿਆ ਸੀ ਕਿ ਇਹਨਾਂ ਦੀ ਫਸਟ ਟਾਈਮ ਮਾਡਲਿੰਗ ਕਰ ਰਹੇ ਆ। ਅਤੇ ਜਦੋਂ ਮੈਂ ਬੜਾ ਸਕਸੈਸਫੁਲੀ ਉਹਦੇ ਕੈਮਰਿਆਂ ਨੂੰ ਅਤੇ ਲਾਈਟਾਂ ਨੂੰ ਫੇਸ ਕੀਤਾ, ਉਹ ਸਾਰੇ ਮੇਰੇ ਆਲੇ ਦੁਆਲੇ ਇਕੱਠੇ ਹੋ ਗਏ ਸੀ ਅਤੇ ਮੈਨੂੰ ਕਹਿੰਦੇ ਵੀ ਅਸੀਂ ਯਕੀਨ ਨਹੀਂ ਕਰ ਸਕਦੇ ਕਿ ਤੁਹਾਡੀ ਫਸਟ ਚੋਇਸ ਆ, ਫਸਟ ਵਾਰੀ ਤੁਸੀਂ ਇਹ ਕੰਮ ਕਰ ਰਹੇ ਹੋ, ਤੁਸੀਂ ਇੰਨੇ ਕੋਨਫੀਡੈਂਸ ਨਾਲ ਕੀਤਾ, ਅਸੀਂ ਤਾਂ ਕਿਸੇ ਵੇਲੇ ਸਟੇਜ ਤੋਂ ਅੱਧ ਵਿੱਚੋਂ ਭੱਜ ਕੇ ਵਾਪਸ ਆ ਜਾਂਦੇ ਹਾਂ।
ਬਿਲਕੁਲ।
ਇਸ ਚੀਜ਼ ਨਾਲ ਮੈਨੂੰ ਬਹੁਤ ਇਨਕਰੇਜਮੈਂਟ ਮਿਲੀ ਆ ਅਤੇ ਅੱਜ ਮੈਂ ਇਹ ਮਹਿਸੂਸ ਕਰਦਾ ਵਾਂ ਵੀ ਮੇਰੀ ਜ਼ਿੰਦਗੀ ਦਾ ਇੱਕ ਮੋਟਿਵ ਆ ਕਿ ਮੈਂ ਚਾਹੇ ਉਹ ਬਾਲੀਵੁੱਡ ਦੀ ਫਿਲਮ ਲਾਈਨ ਹੋਵੇ, ਚਾਹੇ ਮਾਡਲਿੰਗ ਹੋਵੇ, ਉਹਦੇ ਵਿੱਚ ਇੱਕ ਸਕਸੈਸਫੁਲ ਐਕਟਰ ਦੇ ਤੌਰ 'ਤੇ ਕੰਮ ਕਰਨਾ ਚਾਹੂੰਗਾ ਅਤੇ ਕਾਮਯਾਬ ਹੋਣਾ ਚਾਹੂੰਗਾ ਜੀ।
ਦਮਨ ਜੀ, ਖਾਸ ਕੇ ਮੈਨੂੰ ਇਹ ਦੱਸਿਓ ਵੀ ਹੁਣ ਤੱਕ ਕਿੱਥੇ ਕਿੱਥੇ ਮਾਡਲਿੰਗ ਕੀਤੀ ਹੈ, ਸ਼ੁਰੂਆਤ ਕਦੋਂ ਕੀਤੀ ਸੀ ਮਾਡਲਿੰਗ ਦੀ ਤੇ ਉਸ ਤੋਂ ਬਾਅਦ ਤੁਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ ਗਾ, ਫਿਰ ਕਿਹੜੀ ਕਿਹੜੀ ਫਿਲਮਾਂ ਕੀਤੀਆਂ, ਕਿਹੜੇ ਕਿਹੜੇ ਤੁਸੀਂ ਗਾਣਿਆਂ ਵਿੱਚ ਰੋਲ ਕੀਤਾ ਮਾਡਲ ਦੇ ਤੌਰ ਤੇ, ਦਰਸ਼ਕਾਂ ਨੂੰ ਵੀ ਸਾਂਝੀ ਕਰ ਦਿਓ ਗੱਲ ਜਿਹੜੀ ਹੈ।
ਮਾਡਲਿੰਗ ਮੈਂ ਦੋ ਸਾਲ ਤੋਂ ਕਰ ਰਿਹਾ ਜੀ। ਉਸ ਤੋਂ ਬਾਅਦ ਪਿਛਲੇ ਸਾਲ ਤੋਂ ਮੈਂ ਪੰਜਾਬੀ ਸੌਂਗ ਤਕਰੀਬਨ ਤਿੰਨ ਕੀਤੇ ਆ ਜੀ, ਜਿਨ੍ਹਾਂ ਵਿੱਚ ਮੈਂ ਮਾਡਲਿੰਗ ਕੀਤੀ ਆ ਸੌਂਗਸ ਦੇ ਵਿੱਚ। ਉਹਦੇ ਵਿੱਚੋਂ ਤਿੰਨੇ ਸੌਂਗਸ ਰਿਲੀਜ਼ ਹੋ ਚੁੱਕੇ ਆ। ਉਹ ਤੋਂ ਇਲਾਵਾ ਹੁਣ ਜਿਹੜੇ ਦੋ ਤਿੰਨ ਸੌਂਗਸ ਨੇ ਜਿਹੜੇ ਰਿਲੀਜ਼ ਅਜੇ ਹੋਣ ਵਾਲੇ ਨੇ, ਅਤੇ ਵੈਬ ਸੀਰੀਜ਼ ਮੈਂ ਘੱਟੋ ਘੱਟ ਪੰਜ ਛੇ ਕਰ ਚੁੱਕਾ ਜੀ, ਜਿਹੜੀਆਂ ਮੇ ਬੀ ਪੋਸੀਬਲ ਵੀ ਜੂਨ ਜਾਂ ਜੁਲਾਈ ਦੇ ਵਿੱਚ ਸਾਰੀਆਂ ਰਿਲੀਜ਼ ਹੋਣ 'ਤੇ ਆ ਰਹੀਆਂ ਨੇ। ਇਸ ਤੋਂ ਇਲਾਵਾ ਮੈਂ ਜੀ ਪੰਜਾਬੀ ਦੇ ਉੱਤੇ ਇੱਕ ਸੀਰੀਅਲ ਚੱਲਦਾ ਜਵਾਈ ਜੀ, ਉਹਦੇ ਵਿੱਚ ਵੀ ਮੈਂ ਰੋਲ ਕੀਤਾ ਜੀ। ਉਹਦੇ ਵਿੱਚ ਮੈਂ ਐਜ਼ ਏ ਪ੍ਰੋਪਰਟੀ ਡੀਲਰ ਵਾਲੀਆ ਦੇ ਤੌਰ 'ਤੇ ਰੋਲ ਕੀਤਾ ਅਤੇ ਮੇ ਬੀ ਪੋਸੀਬਲ ਉਹ ਵੀ ਤਿੰਨ ਜਾਂ ਚਾਰ ਦਿਨ ਦੇ ਵਿੱਚ ਮੇਰੇ ਐਪੀਸੋਡ ਆਉਣੇ ਸ਼ੁਰੂ ਹੋ ਜਾਣਗੇ ਜੀ।
ਤੁਹਾਡੇ ਜੀਵਨ ਸਾਥੀ ਜਾਂ ਤੁਹਾਡੇ ਬੱਚਿਆਂ ਦਾ ਕਿੰਨਾ ਕੁ ਸਹਿਯੋਗ ਹੈ ਤੁਹਾਡੇ ਇਸ ਸੰਘਰਸ਼ ਬਾਰੇ, ਤੁਹਾਡੀ ਨਵੀਂ ਜ਼ਿੰਦਗੀ ਬਾਰੇ?
ਮੇਰਾ ਇੱਕੋ ਬੇਟਾ ਜੀ। ਮੇਰਾ ਬੇਟਾ, ਮੇਰੀ ਨੂੰਹ ਰਾਣੀ ਅਤੇ ਮੇਰੇ ਪੋਤਰਾ ਪੋਤਰੀ, ਉਹ ਆਪਣਾ ਬੈਂਗਲੌਰ ਸੈਟਲ ਹੈ ਜੀ ਅਤੇ ਉਹ ਆਪਣੇ ਦੋਵੇਂ ਸਰਵਿਸ ਕਰਦੇ ਨੇ ਅਤੇ ਆਪਣੇ ਘਰ 'ਚ ਬਹੁਤ ਖੁਸ਼ੀ ਨੇ, ਖੁਸ਼ ਨੇ। ਅਤੇ ਇੱਥੇ ਮੈਂ ਅਤੇ ਮੇਰੀ ਵਾਈਫ ਰਹਿੰਦੇ ਹਾਂ ਅਤੇ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਮੇਰੀ ਵਾਈਫ ਜਿਹੜੀ ਆ ਉਹ ਮੇਰੀ ਸਭ ਤੋਂ ਵੱਡੀ ਸਪੋਰਟਰ ਅਤੇ ਪ੍ਰਮੋਟਰ ਹੈ ਜੀ। ਮੈਨੂੰ ਇਸ ਬਾਤ ਗੱਲ ਦਾ ਮਾਣ ਆ ਕਿ ਮੈਨੂੰ ਆਪਣੇ ਘਰ ਵੱਲੋਂ ਕੋਈ ਨੁਕਤਾਚੀਨੀ ਕਿਸੇ ਵੱਲੋਂ ਕੋਈ ਨਹੀਂ ਗੀ ਅਤੇ ਮੈਂ ਬੜਾ ਈਜ਼ੀ ਫੀਲ ਹੋ ਕੇ ਇਸ ਕੰਮ ਵਿੱਚ ਆਪਣਾ ਕੰਮ ਕਰ ਰਿਹਾ ਜੀ।
ਠੀਕ ਹੈ। ਤੇ ਦਮਨ ਜੀ, ਗੱਲ ਕਰੀਏ ਖਾਸ ਕਰਕੇ ਅਸੀਂ ਦੇਖਿਆ ਜਦੋਂ ਤੁਸੀਂ ਹੁਣ ਮਾਡਲਿੰਗ ਕਰਦੇ ਹੋ, ਇੱਕ ਵਧੀਆ ਤੁਹਾਡਾ ਚਿਹਰਾ ਬਣ ਗਿਆ, ਫੇਮਸ ਹੋ ਗਏ ਤੁਸੀਂ, ਹੁਣ ਇੱਕ ਸੈਲੀਬ੍ਰਿਟੀ ਕਹਿ ਲਈਏ ਜਿਹੜੇ ਕਰਕੇ, ਖਾਸ ਕਰਕੇ ਜਦੋਂ ਕਿਤੇ ਤੁਸੀਂ ਜਾਂਦੇ ਹੋ, ਖਾਸ ਕਰਕੇ ਤੁਹਾਡੇ ਫੈਨਸ ਬਹੁਤ ਜ਼ਿਆਦਾ ਹੋਣਗੇ। ਮੈਨੂੰ ਇਹ ਚੀਜ਼ ਦਾ ਫੈਨ ਦਾ ਗੱਲ ਕਰੀਏ, ਕਿੰਨੇ ਕੁ ਲੋਕ ਜਾਂਦੇ ਨੇ, ਫੋਟੋਆਂ ਸੈਲਫੀਆਂ ਕਿੰਨੇ ਕੁ ਲਵਾਉਂਦੇ ਨੇ ਖਾਸ ਕਰਕੇ, ਇਹਦੇ ਵੀ ਦਰਸ਼ਕਾਂ ਨੂੰ ਸਾਂਝੇ ਕਰ ਦਿਓ।
ਗਰੇਵਾਲ ਜੀ, ਗੱਲ ਹੈ ਜੀ, ਜਿਹੜਾ ਮੈਂ ਪਹਿਲਾਂ ਹੀ ਮਾਡਲਿੰਗ ਦਾ ਕੀਤਾ ਸੀ ਨਾ ਜੀ ਸ਼ੋਅ, ਉਹ ਸ਼ਾਇਦ ਮੈਂ ਉਹ ਤੋਂ ਬਾਅਦ ਪਿੱਛੇ ਵੀ ਹਟ ਸਕਦਾ ਸਾਂ, ਪਰ ਉਹ ਪਹਿਲੀ ਵਾਰ ਜ਼ਿੰਦਗੀ ਮੇਰੀ ਮੌਕਾ ਮਿਲਿਆ ਕਿ ਜਦੋਂ ਅਸੀਂ ਸ਼ੋਅ ਕਰਕੇ ਨਿਕਲੇ ਹਾਂ, ਮੈਂ ਅਤੇ ਅਦਨਾਨ ਅਲੀ ਖਾਨ ਇਕੱਠੇ ਸਾਂ। ਇੱਕ ਲੇਡੀਜ਼ ਆਈ ਅਬਾਊਟ ਥਰਟੀ ਫਾਈਵ ਇਅਰਸ, ਉਹ ਸਾਡੇ ਲਾਗੇ ਆਈ। ਮੈਂ ਸਮਝਦਾ ਕਿ ਮੇਰੇ ਇਸ ਲਾਈਨ ਵਿੱਚ ਚੱਲਣ ਦਾ ਪਿੱਛੇ ਉਹਦਾ ਬਹੁਤ ਵੱਡਾ ਹੱਥ ਆ। ਉਹਨੇ ਸਾਨੂੰ ਆਣ ਕੇ ਇੰਨੀ ਗੱਲ ਕਹੀ ਵੀ ਸਰ, ਮੈਂ ਤੁਹਾਡੇ ਨਾਲ ਇੱਕ ਫੋਟੋ ਸਨੈਪ ਕਰਾਉਣਾ ਚਾਹੁੰਦੀ ਹਾਂ। ਅਤੇ ਅਸੀਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਤੂੰ ਕਰਾ ਸਕਦੀ ਆ। ਉਹਨੇ ਸਾਨੂੰ ਦੋਵਾਂ ਨੇ ਸਾਈਡਾਂ ਦੋਵਾਂ ਦੇ ਖਿਲਾਰ ਕੇ ਉਹਨੇ ਸਾਡਾ ਫੋਟੋ ਕਰਾਈ। ਉਸ ਇੱਕ ਨਿੱਕੀ ਜਿਹੀ ਗੱਲ ਨੇ ਮੈਨੂੰ ਬਹੁਤ ਵੱਡੀ ਇਨਕਰੇਜਮੈਂਟ ਦਿੱਤੀ। ਮੈਨੂੰ ਲੱਗਾ ਕਿ ਮੇਰੇ ਫੈਨ, ਜਿੱਥੇ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਜਾ ਕੇ ਤੁਹਾਡੇ ਨਾਲ ਫੋਟੋ ਕਰਾਉਣੀ ਆ, ਉੱਥੇ ਅੱਜ ਸਾਡੇ ਨਾਲ ਫੋਟੋ ਖਿਚਾਉਣ ਵਾਲੇ ਆਉਣੇ ਸ਼ੁਰੂ ਹੋ ਗਏ ਨੇ। ਉੱਥੋਂ ਮੈਨੂੰ ਬਹੁਤ ਜ਼ਿਆਦਾ ਇਨਕਰੇਜਮੈਂਟ ਮਿਲੀ। ਉਸ ਤੋਂ ਇਲਾਵਾ ਇੱਕ ਵਾਰ ਮੈਂ ਸਫ਼ਰ ਕਰਕੇ ਕਿਸੇ ਸ਼ੋਅ ਤੋਂ ਆ ਰਿਹਾ ਸੀ, ਕੋਈ ਟੋਲ ਪਲਾਜ਼ਾ ਸੀ, ਉਹਦਾ ਨਾਂ ਨਹੀਂ ਲੈਣਾ, ਅਤੇ ਉਹਦੇ ਮੇਰਾ ਨਾ ਫਾਸਟੈਗ ਜਿਹੜਾ ਖਤਮ ਹੋਇਆ ਸੀ ਖਤਮ ਹੋਇਆ ਸੀ ਅਤੇ ਉੱਥੇ ਉਹਨੇ ਮੈਨੂੰ ਟੋਕਾ ਟਾਕੀ ਕੀਤੀ ਉਹਨਾਂ ਜਿਹੜਾ ਹੈੱਡ ਸੀਗਾ ਵੀ ਨਹੀਂ, ਤੁਹਾਨੂੰ ਡਬਲ ਪੈਸੇ ਦੇਣੇ ਪੈਣਗੇ ਜੀ। ਰਾਤ ਦਾ ਟਾਈਮ ਸੀਗਾ ਸਾਢੇ ਤਿੰਨ ਵਜੇ ਦਾ, ਅਤੇ ਉੱਥੇ ਜਿਹੜਾ ਲੜਕਾ ਬੈਠਾ ਸੀ ਕੰਪਿਊਟਰ 'ਤੇ, ਉੱਥੋਂ ਮੈਨੂੰ ਵੇਖ ਕੇ ਮੁਸਕਰਾ ਜਿਹਾ ਰਿਹਾ ਸੀ। ਮੈਂ ਇਹਨੂੰ ਪੁੱਛਿਆ ਵੀ ਕੀ ਗੱਲ ਆ? ਉਹ ਆਇਆ, ਆਣ ਕੇ ਮੇਰਾ ਸ਼ੀਸ਼ਾ ਖੜਕਾ ਕੇ ਕਹਿੰਦਾ ਵੀ ਤੁਸੀਂ ਮਾਡਲਿੰਗ ਨਹੀਂ ਕਰਦੇ? ਮੈਂ ਕਿਹਾ ਕਰਦਾ। ਕੀ ਨਾਂ ਤੁਹਾਡਾ? ਮੈਂ ਕਿਹਾ ਦਮਨ ਮਜੀਠੀਆ। ਕਹਿੰਦਾ ਓ ਹੋ ਹੋ ਭਾਜੀ, ਮੈਂ ਤਾਂ ਤੁਹਾਡੀਆਂ ਸਾਰੀਆਂ ਪੋਸਟਾਂ ਵੇਖਦਾ। ਉਹ ਇਹ ਸਾਡੇ ਨਾਲ ਮੈਂ ਆਪੇ ਗੱਲ ਕਰ ਲਊ, ਤੁਸੀਂ ਗੱਡੀ ਕੱਢੋ, ਜਾਓ ਤੁਸੀਂ, ਕੋਈ ਗੱਲ ਨਹੀਂ ਗੀ। ਅਤੇ ਉਹ ਬੜਾ ਮਨ ਨੂੰ ਖੁਸ਼ੀ ਹੁੰਦੀ ਆ ਵੀ ਕੋਈ ਲੋਕ ਇੱਦਾਂ ਜਾਂਦੇ ਆਉਂਦੇ ਪਛਾਣਦੇ ਆ, ਕੋਈ ਆਪਣੀ ਪਛਾਣ ਬਣੀ ਆ। ਇੱਕ ਪਿੱਛੇ ਕੋਈ ਐਕਟਰੈਸ ਆ, ਬੜੀ ਮਸ਼ਹੂਰ ਆ ਫਿਲਮਾਂ ਦੀ, ਮੈਂ ਨਾਂ ਨਹੀਂ ਲਊਂਗਾ, ਉਹਨਾਂ ਨੇ ਆਪਣੀ ਪੋਸਟ ਲਿਖੀ ਸੀ ਕਿ ਮੈਂ ਆਪਣੀ ਮੀਡੀਆ ਵਿੱਚ ਇਸ ਕਰਕੇ ਜ਼ਿਆਦਾ ਐ- ਐਕਟਿਵ ਰਹਿੰਦੀ ਹਾਂ ਕਿ ਅੱਜ ਕੱਲ੍ਹ ਲੋਕ ਘਰਾਂ 'ਚ ਲੋਕ ਭੁੱਲ ਜਾਂਦੇ ਆ ਆਪਣੇ ਬਜ਼ੁਰਗਾਂ ਨੂੰ ਜਾਂ ਆਪਣੇ ਮਾਂ ਪਿਓ ਨੂੰ ਭੁੱਲ ਜਾਂਦੇ ਆ। ਉਹ ਕਹਿੰਦੀ ਮੇਰੇ ਕੱਲ੍ਹ ਨੂੰ ਗ੍ਰੈਂਡ ਚਿਲਡਰਨ ਹੋਣਗੇ ਤਾਂ ਜਦੋਂ ਉਹ ਵੇਖਣਗੇ ਨਾ ਕਿ ਸਾਡੀ ਨਾਨੀ ਦੀ ਫੋਟੋ ਉੱਤੇ ਆ ਰਹੀ ਆ। ਅਤੇ ਮੈਂ ਉਹਦੇ ਪੋਸਟ 'ਤੇ ਅੱਗੋਂ ਉਹਨੂੰ ਆਨਸਰ ਰਿਪਲਾਈ ਕੀਤਾ ਸੀ ਕਿ ਮੈਂ ਮੈਂ ਤੁਹਾਡਾ ਬਿਲਕੁਲ ਸਹਿਮਤ ਹਾਂ, ਮੇਰੀ ਵੀ ਇਹੋ ਸੋਚ ਸੀ। ਮੈਂ ਸੋਚਦਾ ਕਿ ਅੱਜ ਸੌ ਦੇ ਵਿੱਚੋਂ ਮਸਾਂ ਹੀ ਪੰਜ ਬੰਦੇ ਹੋਣਗੇ ਜਿਹੜੇ ਆਪਣੇ ਬਾਪ ਜਾਂ ਆਪਣੀ ਮਾਤਾ ਦੀ ਫੋਟੋ ਜਿਹੜੀ ਆ ਆਪਣੇ ਦਫ਼ਤਰ ਜਾਂ ਘਰ 'ਚ ਲਾਉਂਦੇ ਹੋਣਗੇ।
ਬਿਲਕੁਲ।
ਅਤੇ ਮੈਂ ਇਸੇ ਸੋਚ 'ਤੇ ਪਹਿਰਾ ਦਿੰਦਿਆਂ ਹੋਏ ਇਸ ਮਾਡਲਿੰਗ ਚੱਕਰ 'ਚ ਆਇਆ ਕਿ ਮੀਡੀਆ ਦੇ ਵਿੱਚੋਂ ਕੋਈ ਫੋਟੋ ਤਾਂ ਨਹੀਂ ਉਡਾ ਸਕਦਾ। ਜਿਹੜੀਆਂ ਮੀਡੀਆ ਵਿੱਚ ਮੇਰੀਆਂ ਪਿਕਚਰ ਜਾਂ ਮੇਰੀਆਂ ਫੋਟੋ ਕਾਇਮ ਹੋ ਗਈਆਂ, ਕੱਲ੍ਹ ਨੂੰ ਮੇਰੇ ਬੱਚੇ, ਉਹਨਾਂ ਦੇ ਬੱਚੇ ਅਗਾਂਹ ਉਹਨਾਂ ਦੇ ਬੱਚੇ ਵੇਖਣਗੇ ਤਾਂ ਉਹ ਯਾਦ ਕਰਨਗੇ ਕਿ ਇਹ ਸਾਡਾ ਦਾਦਾ ਸੀ ਜਾਂ ਪੜਦਾਦਾ ਸੀ। ਅਤੇ ਮੈਨੂੰ ਖੁਸ਼ੀ, ਚਲੋ ਮੈਂ ਤਾਂ ਰਹਿਣਾ ਨਹੀਂ ਵੇਖਣ ਨੂੰ, ਪਰ ਇਹ ਯਾਦਾਂ ਇੱਕ ਰਹਿ ਜਾਣਗੀਆਂ ਜਿਹੜੀਆਂ ਮਿਟਾਈਆਂ ਨਹੀਂ ਜਾ ਸਕਦੀਆਂ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਬੱਚੇ ਕਿਸੇ ਦੀ, ਕੋਈ ਬੱਚਾ ਆਪਣੇ ਮਾਂ ਬਾਪ ਦੀ ਫੋਟੋ ਘਰ ਲਾਉਂਦਾ ਕਿ ਨਹੀਂ ਲਾਉਂਦਾ। ਇਹ ਯਾਦਾਂ ਜਿਹੜੀਆਂ ਮੀਡੀਆ ਵਿੱਚ ਪੈ ਗਈਆਂ, ਤੁਹਾਡੀ ਮਿਹਰਬਾਨੀ ਨਾਲ ਇਹ ਕਦੀ ਮਿਟਣੀਆਂ ਨਹੀਂ ਗੀਆਂ।
ਕੀ ਲੱਗਦਾ ਵੀ ਜਿਹੜੀਆਂ ਮੀਡੀਆ 'ਚ ਜਾਂ ਸੋਸ਼ਲ ਮੀਡੀਆ ਜਿਹੜੀਆਂ ਤੁਹਾਡੀਆਂ ਇੰਟਰਵਿਊਆਂ, ਤੁਹਾਡੀਆਂ ਫੋਟੋਗ੍ਰਾਫ, ਤੁਹਾਡੇ ਜਿਹੜੇ ਆਰਟੀਕਲ ਆ, ਇਹ ਹਮੇਸ਼ਾ ਸਦਾ ਬਹਾਰ ਰਹਿਣਗੇ? ਕੀ ਲੱਗਦਾ ਤੁਸੀਂ ਜਿਹੜੀਆਂ ਹਮੇਸ਼ਾ ਤੁਹਾਡੀਆਂ ਯਾਦਾਂ ਜਿਹੜੀਆਂ ਨਵੀਆਂ ਰਹਿਣਗੀਆਂ?
ਬਿਲਕੁਲ ਸ ਸੋਲਾਂ ਆਨੇ ਸਹੀ ਗੱਲ ਹੈ ਜੀ। ਇਹ ਯਾਦਾਂ ਤਾਂ ਕੋਈ ਮਿਟਾ ਨਹੀਂ ਸਕਦਾ ਜੀ। ਜੇ YouTube 'ਤੇ ਆ ਜਾਂ ਕਿਸੇ ਚੈਨਲ 'ਤੇ ਆ ਜਾਂ ਕਿਸੇ ਪਿਕਚਰ 'ਚ ਰੋਲ ਕੀਤਾ ਉਹਦਾ ਜੋ ਵੀ ਆ, ਉਹ ਮੀਡੀਆ ਵਿੱਚ ਤਾਂ ਪਿਆ ਹੀ ਰਹਿਣਾ ਜੀ, ਉਹਨੂੰ ਕੋਈ ਨਹੀਂ ਮਿਟਾ ਸਕਦਾ।
ਬਿਲਕੁਲ। ਤਾਂ ਮੇਰੇ ਇੱਕ ਲਾਸਟ ਸਵਾਲ ਹੈ ਮੇਰਾ, ਖਾਸ ਕਰਕੇ ਜਦੋਂ ਤੁਸੀਂ ਆਫ the record ਅਸੀਂ ਗੱਲ ਕਰ ਰਹੇ ਸੀ, ਤੁਸੀਂ ਇੱਕ ਵਾਕਿਆ ਸੁਣਾਇਆ ਸੀ ਮੈਨੂੰ ਵੀ ਤੁਹਾਨੂੰ ਇੱਕ ਔਰਤ ਨੇ ਆ ਕੇ ਕਿਹਾ ਵੀ ਤੁਹਾਡੇ ਵਰਗਾ ਮੇਰਾ ਹਸਬੈਂਡ ਹੋਣਾ ਚਾਹੀਦਾ। ਇੱਕ ਦਰਸ਼ਕਾਂ ਉਹ ਗੱਲ ਜ਼ਰੂਰ ਸਾਂਝੀ ਕਰ ਦਿਓ, ਕਿੱਥੋਂ ਦੀ ਗੱਲ ਸੀ, ਕੀ ਸੀ ਗੱਲ ਸਾਰਾ ਵਾਕਿਆ ਇਹ?
ਉਹ ਨਹੀਂ ਜੀ, ਇੱਦਾਂ ਕਿਸੇ ਦਾ ਗਰੇਵਾਲ ਸਾਹਿਬ, ਗੱਲ ਇੱਦਾਂ ਵਾ ਵੀ ਕਿਸੇ ਸ਼ੋਅ 'ਤੇ ਮੈਂ ਗਿਆ ਸੀ, ਉੱਥੇ ਲੇਡੀਜ਼ ਨੇ ਮੈਨੂੰ ਆਣ ਕੇ ਪੁੱਛਿਆ ਸੀ ਕਿ ਤੁਸੀਂ ਆਪਣੀ ਹੈਲਥ ਨੂੰ, ਆਪਣੇ ਲੁੱਕ ਨੂੰ ਕਿੱਦਾਂ ਮੇਨਟੇਨ ਕਰਕੇ ਰੱਖਦੇ ਹੋ, ਅਤੇ ਮੈਨੂੰ ਕੋਈ ਦੱਸੋ ਕਿ ਡਾਈਟਿੰਗ ਕਿੱਦਾਂ ਕਰਦੇ ਹੋ ਜਾਂ ਕਿੱਦਾਂ ਆਪਣਾ ਲੁੱਕ ਵਗੈਰਾ ਨੂੰ ਮੇਨਟੇਨ ਕਰਕੇ ਰੱਖਦੇ ਹੋ, ਤਾਂ ਕਿ ਮੈਂ ਆਪਣੇ ਹਸਬੈਂਡ ਨੂੰ ਵੀ ਇੱਦਾਂ ਹੀ ਸਲਾਹ ਦੇ ਸਕਾਂ, ਤਾਂ ਕਿ ਉਹ ਵੀ ਤੁਹਾਡੇ ਵਾਂਗੂ ਸੋਹਣਾ ਦਿਖਣਾ ਸ਼ੁਰੂ ਹੋ ਜਾਵੇ।
ਠੀਕ ਹੈ।
ਅਤੇ ਮੈਂ ਤਾਂ ਇੰਨੇ ਨਾਲ ਹੀ ਫੁੱਲ ਕੇ ਕੁੱਪਾ ਹੋ ਗਿਆ ਸੀ, ਮੈਂ ਹੀ ਸੋਹਣਾ ਲੱਗਦਾ।
ਨਹੀਂ, ਬਿਲਕੁਲ ਦਮਨ ਜੀ, ਬਹੁਤ ਸੋਹਣੀ ਗੱਲ ਕੀਤੀ ਹੈ। ਮੈਂ ਖਾਸ ਕਰਕੇ ਸਾਡੀਆਂ ਔਰਤਾਂ ਜਿਹੜੀਆਂ ਅਸੀਂ ਦੇਖਦੀਆਂ, ਖਾਸ ਸਾਡੀਆਂ ਭੈਣਾਂ ਬੀਬੀਆਂ ਦੇਖਦੀਆਂ ਹੋਣਗੀਆਂ, ਹਰ ਕੋਈ ਦਮਨ ਜੀ ਇਹ ਚਾਹੁੰਦਾ ਵਾ ਵੀ ਉਹਦਾ ਜਿਹੜਾ ਜੀਵਨ ਸਾਥੀ ਆ, ਉਹਦਾ ਜਿਹੜਾ ਪਾਰਟਨਰ ਆ, ਸੋਹਣਾ ਦਿਖੇ, ਉਹਦਾ ਜਚੇ, ਖਾਸ ਕਰਕੇ ਉਹਨਾਂ ਦਾ ਹਮੇਸ਼ਾ ਮੈਚ ਹੋਵੇ। ਇਸ ਕਰਕੇ ਜਿਹੜਾ ਉਹਨਾਂ ਤੁਹਾਨੂੰ ਕਿਹਾ ਹੋਊਗਾ ਵੀ ਤੁਹਾਡੀ ਸਿਹਤ ਦਾ ਕੀ ਰਾਜ ਆ, ਤੁਹਾਡੀ ਡਾਈਟ ਦਾ ਕੀ ਰਾਜ ਆ, ਕਿਉਂਕਿ ਸੋਹਣੇ ਲੱਗਦੇ ਹੋ, ਤਰੇਹਠ ਸਾਲ ਦੀ ਉਮਰ 'ਚ ਵੀ ਤੁਸੀਂ ਇੰਨਾ ਫਿੱਟ ਲੱਗਦੇ ਹੋ, ਤਾਂ ਕਰਕੇ ਜਿਹੜਾ ਸਵਾਲ ਤੁਹਾਨੂੰ ਕੀਤਾ ਹੋਊਗਾ ਉਹਨਾਂ ਨੇ।
ਹਾਂਜੀ ਬਿਲਕੁਲ ਸਹੀ ਕਿਹਾ ਜੀ ਤੁਸੀਂ।
ਬਿਲਕੁਲ ਜੀ, ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਨਵਾਂ ਨਗੌਰ ਬਣਾਉਣਾ ਚਾਹੁੰਦੇ ਹੋ, ਆਪਣੀ ਨਵੀਂ ਜ਼ਿੰਦਗੀ ਰਾਹ ਵੱਲ ਜਾਣਾ ਚਾਹੁੰਦੇ ਹੋ, ਤੇ ਦਮਨ ਮਜੀਠੀਆ ਸਾਹਿਬ ਦੀ ਇਹ ਜਿਹੜੀ ਇੰਟਰਵਿਊ ਜ਼ਰੂਰ ਦੇਖਿਓ, ਕਿਉਂਕਿ ਇਸ ਇੰਟਰਵਿਊ ਨੂੰ ਦੇਖ ਕੇ ਤੁਹਾਡੀ ਅੰਦਰੋਂ ਜਿਹੜੇ ਅਰਮਾਨ ਜਾਗਣਗੇ ਵੀ ਯਾਰ ਪਰਮਾਤਮਾ ਨੇ ਬਣਾਈ ਹੋਈ ਜਿਹੜੀ ਜ਼ਿੰਦਗੀ ਆ ਬਹੁਤ ਸੋਹਣੀ ਆ, ਬਸ ਸਾਨੂੰ ਜਿਉਣਾ ਆਉਣਾ ਚਾਹੀਦਾ ਵਾ। ਅਸੀਂ ਦੇਖਦੇ ਕਈ ਲੋਕ ਬਾਰਾਂ ਬਾਰਾਂ ਵਜੇ ਤੱਕ ਸੁੱਤੇ ਰਹਿ ਜਾਂਦੇ ਨੇ, ਡਾਈਟ ਨਹੀਂ ਕਰਦੇ, ਉਹਨਾਂ ਦਾ ਜਿਹੜਾ ਐਕਸਰਸਾਈਜ਼ ਨਹੀਂ ਕਰਦੇ, ਆਪਣੇ ਸਰੀਰ ਜਿਹੜਾ ਕੁਦਰਤ ਨੇ ਬਣਾਇਆ ਹੋਇਆ ਸਰੀਰ ਆ ਉਸ ਨੂੰ ਖਰਾਬ ਕਰ ਲੈਂਦੇ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ।
ਮੈਂ ਇੱਕ ਗਰੇਵਾਲ ਸਾਹਿਬ ਹੋਰ ਗੱਲ ਕਰਨੀ ਚਾਹੂੰਗਾ ਜੀ।
ਬਿਲਕੁਲ ਜੀ, ਬਿਲਕੁਲ, ਹਾਂਜੀ ਸਰ।
ਮੈਂ ਇੱਥੇ ਤੁਹਾਡੇ ਮੀਡੀਆ ਥਰੂ ਇਹ ਦੱਸਣਾ ਚਾਹੂੰਗਾ ਵੀ ਇਸ ਮਾਡਲਿੰਗ ਦੀ ਲਾਈਨ 'ਚ ਜਾਂ ਫਿਲਮ ਦੀ ਲਾਈਨ ਵਿੱਚ, ਇੰਡਸਟਰੀ ਵਿੱਚ ਬਹੁਤ ਲੋਕ ਫਰੋਡ ਵੀ ਨੇ। ਅਤੇ ਮੈਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਕਿ ਤੁਸੀਂ ਕਦੀ ਕਿਸੇ ਦੇ ਬਹਿਕਾਵੇ 'ਚ ਨਾ ਆਓ, ਆਪਣੀ ਮਿਹਨਤ 'ਤੇ ਵਿਸ਼ਵਾਸ ਰੱਖੋ। ਲੋਕ ਕਹਿੰਦੇ ਨੇ ਮਾਡਲਿੰਗ ਕੋਈ ਏਡੀ ਵਧੀਆ ਲਾਈਨ ਨਹੀਂ ਕਿ ਫਿਰ ਬਹੁਤ ਵਧੀਆ ਲਾਈਨ ਹੈ, ਇਹਦੇ ਵਿੱਚ ਬੜੇ ਸਕੋਪ ਨੇ, ਬੜੇ ਵਧੀਆ ਮਾਡਲ ਇਹ 'ਚ ਮਾਡਲਿੰਗ ਕਰਕੇ ਕਾਮਯਾਬ ਹੋਏ ਨੇ। ਅਤੇ ਮੈਂ ਉਹਨਾਂ ਨੂੰ ਨਸੀਹਤ ਦਊਂਗਾ ਕਿ ਆਪਣੀ ਮਿਹਨਤ ਕਰੋ, ਆਪਣੀਆਂ ਗਲਤੀਆਂ ਸੁਧਾਰੋ, ਉਹਨੂੰ ਆਪਣੇ ਨੂੰ ਪੋਲਿਸ਼ ਕਰੋ ਅਤੇ ਇਹ ਲਾਈਨ ਤੁਹਾਡੀ ਮਾੜੀ ਨਹੀਂ। ਫਿਲਮ ਇੰਡਸਟਰੀ ਵੀ ਜਿਹੜੀ ਆ ਉਹਦੇ ਵਿੱਚ ਵੀ ਤੁਹਾਨੂੰ ਬੁਰੇ ਲੋਕ ਮਿਲਣਗੇ, ਚੰਗੇ ਲੋਕ ਮਿਲਣਗੇ। ਅਤੇ ਮੈਂ ਤੁਹਾਡੇ ਮੀਡੀਆ ਜ਼ਰੀਆ ਕਹਿਣਾ ਚਾਹੁੰਦਾ ਕਿ ਮੈਨੂੰ ਬੜੇ ਚੰਗੇ ਡਾਇਰੈਕਟਰ ਮਿਲੇ, ਭਗਵੰਤ ਕੰਗ ਵਰਗੇ, ਆਪਣਾ ਕੇ ਸਾਗਰ ਵਰਗੇ, ਅਤੇ ਉਹਨਾਂ ਦਾ ਜ- ਜਸਵੀਰ ਸਿੰਘ ਸੀਰਾ ਜੀ ਨੇ, ਜਿਹੜੇ ਇੱਕ ਫਿਲਮ ਨਵੀਂ ਬਣਾ ਰਹੇ ਨੇ ਜਿਹਦੇ ਵਿੱਚ ਕਾਫੀ ਨਾਮੀ ਕਲਾਕਾਰ ਲੈ ਰਹੇ ਨੇ। ਲੇਕਿਨ ਉਹਨਾਂ ਦੀ ਇੱਕ ਤਮੰਨਾ ਹੈਗੀ ਆ ਕਿ ਮੈਂ ਕਾਲਜਾਂ ਵਿੱਚ ਥਾਂ ਥਾਂ ਜਾ ਕੇ, ਸਕੂਲਾਂ ਵਿੱਚ ਜਾ ਕੇ ਆਪਣਾ ਆਡੀਸ਼ਨ ਕਰਕੇ ਨਵੇਂ ਟੈਲੈਂਟ ਲੱਭਾਂ ਸਕੂਲ ਦੇ ਬੱਚਿਆਂ ਵਿੱਚੋਂ, ਜਿਨ੍ਹਾਂ ਨੂੰ ਕੋਈ ਮੀਡੀਆ ਪਤਾ ਨਹੀਂ ਵੀ ਉਹ ਕਿਸ ਤਰੀਕੇ ਨਾਲ ਸਾਨੂੰ ਅਪਰੋਚ ਕਰ ਸਕਦੇ ਆ। ਉਹ ਸਾਰੇ ਪੰਜਾਬ 'ਚ ਘੁੰਮ ਕੇ ਅਤੇ ਜਗ੍ਹਾ ਜਗ੍ਹਾ 'ਤੇ ਆਪਣੇ ਆਡੀਸ਼ਨ ਲੈਣ ਦੇ ਪ੍ਰੋਗਰਾਮ ਕਰ ਰਹੇ ਆ ਤਾਂ ਕਿ ਨਵੇਂ ਟੈਲੈਂਟ ਨੂੰ ਲੱਭ ਕੇ ਅਤੇ ਲੋਕਾਂ ਦੇ ਅੱਗੇ ਲਿਆਂਦਾ ਜਾ ਸਕੇ।
ਬਿਲਕੁਲ ਦਮਨ ਜੀ, ਜੀ ਮੇਰਾ ਸਵਾਲ ਤੁਹਾਨੂੰ ਵੀ ਆ, ਜਦੋਂ ਤੁਸੀਂ ਦੱਸਿਆ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਸੀ, ਜਿਵੇਂ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਪਤਾ ਨਹੀਂ ਹੁਣ ਬਾਕੀ ਦੀ ਜਿਹੜੀ ਜ਼ਿੰਦਗੀ ਆ ਤਰੇਹਠ ਸਾਲ ਤੋਂ ਬਾਅਦ ਬਾਕੀ ਜਿਹੜੀ ਜ਼ਿੰਦਗੀ ਆ ਉਸ ਬਾਹਠ ਸਾਲ ਦੀ ਉਮਰ ਤੋਂ ਬਾਅਦ ਪਤਾ ਨਹੀਂ ਬਾਕੀ ਸ਼ਾਇਦ ਮੰਜੇ 'ਤੇ ਹੀ ਬਤੀਣੀ ਆ। ਮੈਨੂੰ ਦੱਸੋ ਵੀ ਕਹਿੰਦੇ ਮਾੜੇ ਸਮੇਂ 'ਚ ਹਮੇਸ਼ਾ ਰਿਸ਼ਤੇਦਾਰ ਭੈਣ ਭਰਾ ਸਾਥ ਦਿੰਦੇ ਨੇ, ਯਾਰ ਦੋਸਤ ਸਾਥ ਦਿੱਤੇ ਨੇ, ਤੁਹਾਡਾ ਕੀ ਹਾਲਾਤ ਸੀ? ਤੁਹਾਡਾ ਉਸ ਮਾੜੇ ਸਮੇਂ 'ਚ, ਮਾੜੇ ਦੌਰ ਵਿੱਚ ਕਿਸੇ ਨੇ ਸਾਥ ਦਿੱਤਾ, ਤੁਹਾਡੇ ਨਾਲ ਖੜ੍ਹਿਆ ਆ ਕੇ ਕੋਈ?
ਇਹ ਸੰਸਾਰ ਇੱਕ ਐਸਾ ਜੀ, ਮਾੜੇ ਦੌਰ 'ਚ ਕੋਈ ਨਹੀਂ ਖਲੋਂਦਾ ਜੀ ਨਾਲ।
ਮਾੜੇ ਦੌਰ 'ਚ ਜਦੋਂ ਮੈਂ ਮਾਡਲਿੰਗ ਵੀ ਸ਼ੁਰੂ ਕੀਤੀ ਤੇ ਉਦੋਂ ਵੀ ਮੈਨੂੰ ਟਿੱਚਰਾਂ ਕਰਦੇ ਸੀ ਵੀ ਤੂੰ ਕਿੱਧਰ ਧੱਕੇ ਖਾਂਦਾ ਫਿਰਦਾ, ਆਪਣੀ ਉਮਰ ਵੱਲ ਧਿਆਨ ਕਰ।
ਅੱਛਾ, ਵਾਹ ਜੀ।
ਅਤੇ ਲੇਕਿਨ ਮੈਂ ਨਾ ਪਿੱਛੇ ਪੈਰ ਪੁੱਟਿਆ ਜੀ, ਮੈਂ ਆਪਣੇ ਕਾਮਯਾਬੀ ਵੱਲ ਵੱਧਦਾ ਗਿਆ। ਅੱਖਾਂ ਮੀਟ ਕੇ ਇੱਕ ਨਿ- ਨਿਸ਼ਾਨਾ ਰੱਖਿਆ ਵੀ ਕਾਮਯਾਬੀ, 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 ਅਤੇ ਨਾਲ ਅਰਦਾਸ ਉਸ ਪਰਮੇਸ਼ਰ ਅੱਗੇ ਵੀ ਕਾਮਯਾਬੀ ਤੇਰੇ ਚਰਨਾਂ ਦੀ ਰਹਿਮਤ ਦੇ ਨਾਲ ਹੀ ਹੋਣੀ ਹੈ। ਮੈਂ ਇਸ ਪੂਰਾ ਯਕੀਨ ਕਰਦਾ, ਵਾਹਿਗੁਰੂ ਦੀ ਮਰਜ਼ੀ ਬਗੈਰ ਕੁਛ ਨਹੀਂ ਹੋ ਸਕਦਾ।
ਪਰ ਕੀ ਲੱਗਦਾ ਮਜੀਠੀਆ ਸਾਹਿਬ, ਜਿਹੜੇ ਲੋਕ ਉਸ ਟਾਈਮ ਤੇ ਗੱਲਾਂ ਕਰਦੇ ਸੀ, ਟਿੱਚਰਾਂ ਕਰਦੇ ਸੀ, ਅੱਜ ਤੁਸੀਂ ਉਹਨਾਂ ਜਵਾਬ ਦੇ ਦਿੱਤਾ ਨਾ। ਅੱਜ ਅੱਜ ਤੁਸੀਂ ਵਧੀਆ ਸਫਲ ਮਾਡਲ ਬਣ ਗਏ ਹੋ, ਜੱਜਸ ਬਣ ਗਏ ਹੋ, ਜਾ ਕੇ ਸ਼ੋਆਂ ਜਾਂਦੇ ਹੋ, ਅੱਜ ਤੁਹਾਡੀ ਪਹਿਚਾਣ ਬਣ ਗਈ ਆ। ਪਰ ਜਿਹੜੇ ਲੋਕ ਗੱਲਾਂ ਕਰਦੇ ਸੀ, ਅੱਜ ਵੀ ਉਹ ਲੋਕ ਉੱਥੇ ਨੇ ਕਿਤੇ।
ਮੈਂ ਤਾਂ ਉਹਨਾਂ ਸ- ਸਾਰਿਆਂ ਵਾਸਤੇ ਅਰਦਾਸ ਕਰਦਾ ਜੀ, ਸਾਰੇ ਹੱਸਦੇ ਵਸਦੇ ਜਿਉਂਦੇ ਰਹਿਣ ਅਤੇ ਆਪਣੇ ਦਿਲ 'ਚ ਕਦੀ ਕੋਈ ਗੱਲ ਨਾ ਪਹਿਲੋਂ ਰੱਖੀ ਅਤੇ ਨਾ ਹੁਣ ਰੱਖੀ ਹੈ ਜੀ। ਅਤੇ ਹਰ ਇੱਕ ਦਾ ਸੁੱਖ ਮੰਗੀਦਾ, ਸਰਬੱਤ ਦਾ ਭਲਾ ਮੰਗੀਦਾ ਜੀ। ਬਾਕੀ
ਪਰ ਕੀ ਪਰ ਕੀ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ? ਜੇ ਕੋਈ ਸਾਡਾ ਭੈਣ ਭਰਾ, ਸਾਡਾ ਕੋਈ ਯਾਰ ਦੋਸਤ ਅੱਗੇ ਵੱਧਦਾ, ਉਹਦਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ, ਉਸਨੂੰ ਹੌਸਲਾ ਦੇਣਾ ਚਾਹੀਦਾ ਵੀ ਯਾਰ ਜੋ ਤੂੰ ਕਰ ਰਿਹਾ ਵਧੀਆ ਕਰ ਰਿਹਾ। ਉਮਰ ਨਹੀਂ ਹੁੰਦੀ ਕਿਸੇ ਦੀ, ਕਹਿੰਦੇ ਵੀ ਕੋਈ ਵੀ ਸੀਮਾ ਨਹੀਂ ਹੁੰਦੀ, ਕੋਈ ਉਮਰ ਨਹੀਂ ਹੁੰਦੀ ਬੰਦੇ ਦੀ ਤਰੱਕੀਆਂ ਵਾਸਤੇ। ਪਰਮਾਤਮਾ ਸ਼ਾਇਦ ਲਾਸਟ ਉਮਰ ਵਿੱਚ ਹੀ ਬੰਦੇ ਨੂੰ ਮਾਨ ਸਨਮਾਨ ਦੇ ਦਿੰਦਾ ਵਾ।
ਇਹ ਦੁਨੀਆ ਦੀ ਰੀਤ ਬਣੀ ਹੈ ਜੀ, ਹੱਲਾਸ਼ੇਰੀ ਦੇਣ ਵਾਲੇ ਬਹੁਤ ਘੱਟ ਮਿਲਦੇ ਆ, ਜੈਲਸ ਹੋਣ ਵਾਲੇ ਅਤੇ ਟੋਕਾ ਟਾਕੀ ਕਰਨ ਵਾਲੇ ਬਹੁਤ ਜ਼ਿਆਦਾ ਮਿਲਦੇ ਜੀ।
ਜ਼ਿਆਦਾ ਮਿਲਦੇ ਨੇ, ਬਿਲਕੁਲ।
ਇਹ ਰੀਤ ਹੈ ਦੁਨੀਆ ਦੀ, ਇਹਨੂੰ ਕੋਈ ਬਦਲ ਨਹੀਂ ਸਕਦਾ ਜੀ।
ਤੇ ਮੈਨੂੰ ਇਸ ਮਜੀਠੀਆ ਸਾਹਿਬ, ਅਸੀਂ ਦੇਖਿਆ ਤੁਹਾਡਾ ਹੇਅਰ ਸਟਾਈਲ, ਤੁਹਾਡਾ ਦਾੜ੍ਹੀ ਦਾ ਸਟਾਈਲ ਬਹੁਤ ਸੋਹਣਾ, ਕੋਈ ਵੱਖਰਾ ਤੁਸੀਂ ਰੱਖਿਆ ਸਲੂਨ ਜਿੱਥੇ ਜਾ ਕੇ ਤਿਆਰ ਵਗੈਰਾ ਹੁੰਦੇ ਹੋ? ਤੁਹਾਡੀ ਜਿਹੜੀ ਸ਼ੇਪ ਦਾੜ੍ਹੀ ਦਿੱਤੀ ਗਈ ਆ ਇੱਕ ਵੱਖਰਾ, ਕਿੰਨਾ ਕੁ ਟਾਈਮ ਲੱਗਦਾ ਉਹ ਤਿਆਰ ਹੋਣ ਲੱਗਿਆ ਤੁਹਾਨੂੰ ਜਦੋਂ ਕਿਤੇ ਸ਼ੋਅ 'ਚ ਜਾਂਦੇ ਹੋ, ਮਾਡਲਿੰਗ ਜਾਂਦੇ ਹੋ, ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਮੇਰਾ ਇੱਦਾਂ ਜੀ, ਮੈਂ ਵੱਡੇ ਵੱਡੇ ਸਲੂਨ ਦੇ ਵਿੱਚ ਜਾ ਕੇ ਵੀ ਸਾਰਾ ਕੁਝ ਵੇਖਿਆ, ਲੇਕਿਨ ਅੱਜ ਦੀ ਤਰੀਕ ਵਿੱਚ ਮੇਰੇ ਕੋਲ ਰਿੰਕੂ ਚੌਹਾਨ ਆ ਜੀ ਅਤੇ ਦੂਸਰਾ ਦੀਪ ਗਿੱਲ ਆ, ਉਹਨਾਂ ਦਾ ਹੱਥ ਬਹੁਤ ਹੇਅਰ ਸਟਾਈਲ 'ਚ ਟਿਕਦਾ ਅਤੇ ਮੈਂ ਜ਼ਿਆਦਾ ਕੋਸ਼ਿਸ਼ ਕਰਦਾ ਉਹਨਾਂ ਤੋਂ ਹੀ ਆਪਣੇ ਹੇਅਰ ਸਟਾਈਲ ਵਗੈਰਾ ਸਾਰੇ ਸੈੱਟ ਕਰਵਾਉਣਾ ਜੀ।
ਠੀਕ ਹੈ, ਠੀਕ ਹੈ। ਇੱਕ ਲਾਸਟ ਸਵਾਲ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਜਿਹੜੇ ਲੋਕ ਜ਼ਿੰਦਗੀ ਤੋਂ ਨਿਰਾਸ਼ ਹੋ ਜਾਂਦੇ ਨੇ, ਜਿਵੇਂ ਮੈਂ ਦੱਸਿਆ ਪਰਮਾਤਮਾ ਦੀ ਦਿੱਤੀ ਹੋਈ ਜ਼ਿੰਦਗੀ ਆ, ਅ, ਕਈ ਲੋਕ ਅ, ਸੁਖੀ ਹੋ ਕੇ ਵੀ ਦੁਖੀ ਨੇ, ਚਾਹੇ ਉਹ ਪੈਸੇ ਪੱਖੋਂ, ਚਾਹੇ ਉਹ ਦਵਾਈਆਂ ਪੱਖੋਂ, ਚਾਹੇ ਉਹ ਬਿਮਾਰੀ ਪੱਖੋਂ, ਹਮੇਸ਼ਾ ਨਾਰਾਜ਼ ਰਹਿੰਦੇ ਨੇ। ਇੱਕ ਵਾਰੀ ਉਹਨਾਂ ਨੂੰ ਕੀ ਪ੍ਰੇਰਨਾ ਸਰੋਤ ਤੁਸੀਂ, ਇੱਕ ਉਹਨਾਂ ਦੇ ਇੱਕ ਆਈਡਲ ਜੇ ਤੁਸੀਂ ਉਹਨਾਂ ਵਾਸਤੇ ਕੀ ਸੁਨੇਹਾ ਕੀ ਦੇਣਾ ਚਾਹੋਗੇ? ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਵਾਸਤੇ ਕੀ ਕਰਨਾ ਚਾਹੀਦਾ ਆਪਣੀ ਜ਼ਿੰਦਗੀ ਨੂੰ, ਕਿਉਂਕਿ ਉਸ ਪਰਮਾਤਮਾ ਦੀ ਦਿੱਤੀ ਹੋਈ ਦਾਤ ਆ। ਤੇ ਕਹਿੰਦੇ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਜਾ ਕੇ ਇਹ ਮਨੁੱਖਾ ਜੀਵ ਮਿਲਦੀ ਆ। ਤੇ ਕਈ ਲੋਕ ਅਸੀਂ ਦੇਖਿਆ ਨਸ਼ਿਆਂ ਵਿੱਚ ਆਪਣੀ ਜ਼ਿੰਦਗੀ ਖਰਾਬ ਕਰਦੇ ਨੇ, ਸ਼ਰਾਬਾਂ ਪੀ ਕੇ, ਹੋਰ ਨਸ਼ਾ ਵਾਲਾ ਕਰਕੇ। ਉਹਨਾਂ ਨੂੰ ਕੀ ਸੁਨੇਹਾ ਕੀ ਦੇਣਾ ਚਾਹੋਗੇ, ਕੀ ਅਪੀਲ ਕੀ ਕਰਨਾ ਚਾਹੋਗੇ ਮਜੀਠੀਆ ਸਾਹਿਬ?
ਵੇਖੋ ਜੀ, ਮੈਂ ਤਾਂ ਕਹਾਂਗਾ ਭਾਵੇਂ ਕੋਈ ਜਵਾਨ ਆ ਅਤੇ ਭਾਵੇਂ ਮੇਰੀ ਉਮਰ ਦਾ ਏਜਡ ਕਹਿ ਲਓ, ਉਹਨੂੰ ਹਰ ਇੱਕ ਨੂੰ ਮੈਂ ਮੈਸੇਜ ਇਹ ਦਿਆਂਗਾ ਆਪਣੀ ਡਾਈਟ 'ਤੇ ਪੂਰਾ ਕੰਟਰੋਲ ਰੱਖਣ। ਆਮ Facebook, ਦੂਜੇ ਮੀਡੀਆ ਦੇ ਵਿੱਚ ਵੇਖ ਕੇ ਇਸ ਚੀਜ਼ ਦੇ ਬਹੁਤ ਫਾਇਦੇ ਆ, ਉਹਦੇ 'ਤੇ ਜ਼ੋਰ ਪਾਈ ਜਾਣਾ, ਉਹ ਖਾਈ ਜਾਣਾ। ਹਰ ਚੀਜ਼ ਪਰਮੇਸ਼ਰ ਨੇ ਜਿਹੜੀ ਕੁਦਰਤ ਨੇ ਬਣਾਈ ਹੈ ਨਾ ਜੀ, ਹਰ ਚੀਜ਼ ਰੂਟੀਨ ਨਾਲ, ਜਿੱਦਾਂ ਸਾਡੇ ਬਜ਼ੁਰਗ ਪਹਿਲੋਂ ਖਾਂਦੇ ਸੀ, ਹਰ ਚੀਜ਼ ਨੂੰ ਖਾਣਾ ਚਾਹੀਦਾ, ਹਰ ਚੀਜ਼ ਦੀ ਆਪਣੀ ਅਹਿਮੀਅਤ ਆ। ਇੱਕ ਆਪਣਾ ਕੋਈ ਸੈਰ ਜਾਂ ਆਪਣੀ ਕੋਈ ਐਕਸਰਸਾਈਜ਼ ਜਾਂ ਕੋਈ ਯੋਗਾ ਉਹ ਜ਼ਰੂਰ ਕਰਨ।
ਜੇ ਇਹਨਾਂ ਚੀਜ਼ਾਂ ਵੱਲ ਧਿਆਨ ਦਿਓਗੇ ਤਾਂ ਮੇਰਾ ਨਹੀਂ ਖਿਆਲ ਵੀ ਡਾਕਟਰ ਕੋਲ ਤੁਹਾਨੂੰ ਜਾਣ ਦੀ ਲੋੜ ਪਏਗੀ, ਕਿਉਂਕਿ ਜਿੰਨਾ ਇੱਕ ਘਾਟਾ ਪਹਿਲੋਂ ਅਸੀਂ ਆਪਣੀ ਸਿਹਤ ਦਾ ਪਾਉਂਦੇ ਹਾਂ, ਦੂਜਾ ਘਾਟਾ ਅਸੀਂ ਜਾ ਕੇ ਡਾਕਟਰ ਕੋਲ ਜਾ ਕੇ ਦਵਾਈਆਂ ਦਾ ਪਾਉਂਦੇ ਹਾਂ।
ਠੀਕ
ਅਤੇ ਮੈਂ ਕਹਿੰਦਾ ਇੱਕੇ ਤੀਰ ਨਾਲ ਦੋ ਨਿਸ਼ਾਨੇ ਹੋਣ, ਇੱਕ ਆਪਣੀ ਸਿਹਤ ਕਾਮਯਾਬ ਰੱਖੀ ਜਾਵੇ, ਵਧੀਆ ਰੱਖੀ ਜਾਵੇ, ਇੱਕ ਸਾਨੂੰ ਡਾਕਟਰ ਕੋਲ ਨਾਲ ਜਾਣਾ ਪਵੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਦਮਨ ਮਜੀਠੀਆ, ਜਿਹੜੇ ਕਿ ਇੱਕ ਸਫਲ ਮਾਡਲ ਬਣ ਗਏ ਨੇ, ਜੱਜਸ ਬਣ ਗਏ ਨੇ, ਵੱਡੇ ਵੱਡੇ ਸ਼ੋਆਂ 'ਚ ਜਾਂਦੇ ਨੇ ਤੇ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਇੱਕ ਸੁਨੇਹਾ ਵੀ ਦੇ ਕੇ ਆਏ ਗਏ ਨੇ, ਇੱਕ ਵਧੀਆ ਮੈਸੇਜ ਦਿੱਤਾ ਵਾ, ਜਿਹੜੇ ਲੋਕ ਪੰਜਾਹ ਪਚਵੰਜਾ ਦੀ ਉਮਰ 'ਚ ਜਾ ਕੇ ਕਿਤੇ ਆਪਣੇ ਗੋਡੇ ਖਾਸ ਕਰਕੇ ਜਾਂ ਹਸਪਤਾਲਾਂ ਵਿੱਚ ਦਵਾਈਆਂ ਡਾਕਟਰਾਂ ਕੋਲ ਜਾ ਕੇ ਬਹਿ ਜਾਂਦੇ ਨੇ, ਉਹਨਾਂ ਵਾਸਤੇ ਖਾ ਕੇ ਬੜੀ ਇੱਕ ਸਰੋਤ ਹੈ। ਉਹਨਾਂ ਨੇ ਇੱਕ ਜ਼ਿੰਦਗੀ ਦਾ ਅਹਿਮ ਮੈਸੇਜ ਦਿੱਤਾ ਵਾ ਵੀ ਯਾਰ ਜ਼ਿੰਦਗੀ 'ਚ ਤੁਹਾਡੇ ਹੱਥ ਵੱਸ ਆ ਜ਼ਿੰਦਗੀ ਨੂੰ ਕਿਸ ਤਰ੍ਹਾਂ ਬਣਾਉਣਾ। ਇਸ ਕਰਕੇ ਜ਼ਿੰਦਗੀ 'ਚ ਨਸ਼ੇ, ਮਾੜੇ ਕੰਮ ਜਿਹੜੇ ਬਿਲਕੁਲ ਤਿਆਗ ਦਿਓ ਅਤੇ ਉਸ ਪਰਮਾਤਮਾ ਨੇ ਦਿੱਤੀ ਹੋਈ ਜ਼ਿੰਦਗੀ ਨੂੰ ਵਧੀਆ ਜਿਹੜੀ ਸੇਖ ਦਿਓ। ਤੁਸੀਂ ਦੇਖਿਆ ਜਿਵੇਂ ਮਿਸ਼ੇ ਸਾਹਿਬ ਦਾ ਐਕਸੀਡੈਂਟ ਹੋ ਗਿਆ ਸੀ, ਡਾਕਟਰਾਂ ਵੀ ਜਵਾਬ ਦੇ ਦਿੱਤਾ ਸੀ ਵੀ ਪਤਾ ਨਹੀਂ ਹੁਣ ਇਹਨਾਂ ਨੇ ਉੱਠ ਪਾਣਾ ਨਹੀਂ ਉੱਠ ਪਾਣਾ ਜਾਂ ਮੰਜੇ 'ਤੇ ਹੀ ਸਾਰੀ ਉਮਰ ਲੰਘਣੀ ਆ, ਪਰ ਉਸ ਪਰਮਾਤਮਾ ਦੀ ਦਾਤ ਜਾਂ ਲਓ ਰਹਿਮਤ ਕਹਿ ਲਓ, ਅਰਦਾਸ ਬੇਨਤੀ ਕਹਿ ਲਓ, ਇਹਨਾਂ ਦੀ ਹਿੰਮਤ ਕਹਿ ਲਓ, ਤੇ ਅੱਜ ਇੱਕ ਸਫਲ ਮਾਡਲ ਬਣੇ ਨੇ। ਜਿੱਥੋਂ ਜਾਂਦੇ ਨੇ ਲੋਕ ਇਹਨਾਂ ਨੂੰ ਸਲਾਮਾਂ ਕਰਦੇ ਨੇ, ਪਹਿਚਾਣ ਬਣੀ ਵੱਖਰੀ, ਇੱਕ ਫੈਨਸ ਦੀ ਬਹੁਤ ਵੱਡੀ ਖਾਸ ਵਾਕਿਆ ਗਿਣਤੀ ਆ। ਇਸ ਕਰਕੇ ਹਮੇਸ਼ਾ ਕਦੀ ਜ਼ਿੰਦਗੀ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਪਤਾ ਨਹੀਂ ਸ਼ਾਇਦ ਜ਼ਿੰਦਗੀ ਦੇ ਲਾਸਟ ਪੌੜੀ 'ਤੇ ਜਾ ਕੇ ਬੰਦੇ ਨੂੰ ਸਫਲਤਾ ਮਿਲਦੀ ਆ। ਬੰਦਾ ਸਾਰੀ ਉਮਰ ਸ਼ਾਇਦ ਦੇਖਦਾ ਸਫਲਤਾ ਨਹੀਂ ਮਿਲਦੀ, ਪਰ ਸ਼ਾਇਦ ਲਾਸਟ ਉਮਰ 'ਚ ਜਾ ਕੇ ਸਫਲਤਾ ਮਿਲਦੀ ਆ। ਇਸ ਕਰਕੇ ਕਦੇ ਵੀ ਜ਼ਿੰਦਗੀ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਮਜੀ ਦਮਨ ਮਜੀਠੀਆ ਸਾਹਿਬ ਦੀ ਜਿਹੜੀ ਇੰਟਰਵਿਊ ਆ ਜ਼ਰੂਰ ਦੇਖਿਓ, ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਸੇਧ ਮਿਲੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।